ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 32ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਤੇ ਸਿਖਾਉਣ ਦਾ। ਤੇ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਮੇਰੇ YouTube channel Navdeep Singh Ludhianvi ਉੱਤੇ। ਤੇ ਜਿਹੜੇ ਮੇਰੇ ਵੀਰ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਤੇ ਅੱਜ ਤੁਹਾਨੂੰ ਅਸੀਂ ਜਿਹੜੀ ਦਸਤਾਰ ਸਿਖਾਉਣ ਜਾ ਰਹੇ ਹਾਂ, ਇਹ ਹੈਗੀ ਆ ਮੋੜਨੀ ਦਸਤਾਰ ਰੀਵਰਸ ਪੇਚਾਂ ਵਾਲੀ। ਜਿਹੜੀ ਅਸੀਂ ਪਟਿਆਲਾ ਸ਼ਾਹੀ ਦਸਤਾਰ ਦੇ ਵਿੱਚ ਰਿਵਰਸ ਪੇਚਾਂ ਵਾਲੀ ਦਸਤਾਰ ਸਜਾਈ ਸੀ, ਉਹਨੂੰ ਦਸਤਾਰ ਨੂੰ ਸਜਾਉਣ ਦਾ ਤਰੀਕਾ ਜਿਹੜਾ ਉਹ ਸੌਖਾ ਆ। ਜਦੋਂ ਆਪਾਂ ਮੋੜਨੀ ਦਸਤਾਰ 'ਚ ਸਜਾਉਂਦੇ ਹਾਂ ਇਸ ਤਰੀਕੇ ਨੂੰ, ਤਾਂ ਇਹ ਥੋੜ੍ਹਾ ਔਖਾ ਹੁੰਦਾ। ਇਹਨੂੰ ਧਿਆਨ ਨਾਲ ਦੇਖਿਓ ਸਾਰੀ ਵੀਡੀਓ ਨੂੰ। ਤੇ ਸਭ ਤੋਂ ਪਹਿਲਾਂ ਅਸੀਂ ਦਸਤਾਰ ਨੂੰ ਚੰਗੀ ਤਰ੍ਹਾਂ ਗਿੱਲਾ ਕੀਤਾ, ਫਿਰ ਦੋਨੋਂ ਪੱਲੇ ਫੜ ਲਏ ਆ, ਇੱਕ ਪੱਲਾ ਛੱਡ ਕੇ ਇੱਕ ਪੱਲਾ ਫੜਿਆ। ਇੱਕ ਪੱਲੇ ਨੂੰ ਇਹਦੇ 'ਚ ਅਸੀਂ ਬੰਨ੍ਹ ਦੇਣਾ ਕਿਤੇ ਜਾਂ ਕਿਸੇ ਨੂੰ ਫੜਾ ਦੇਣਾ ਆ। ਤੇ ਆਪਣੀ ਇਹ ਦਸਤਾਰ ਹੈ ਜਿਹੜੀ 8 ਮੀਟਰ ਦੀ ਦਸਤਾਰ ਹੈ ਤੇ ਉਹ ਰੂਬੀਆ ਵੈਲ ਕੈਮੀਕਲ ਕੱਪੜਾ ਆ। ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ, ਇਸ ਦਸਤਾਰ ਨੂੰ ਸਜਾਉਣ ਲਈ ਥੋੜ੍ਹਾ ਜਿਹਾ ਔਖਾ ਹੋਊਗਾ ਤੁਹਾਨੂੰ, ਕਿਉਂਕਿ ਇੱਦਾਂ ਆ ਇਹ, ਇਹਦੇ ਵਿੱਚ ਦਸਤਾਰ ਦਾ ਬੈਲੈਂਸ ਵੀ ਬਣਾ ਕੇ ਰੱਖਣਾ ਦੋਨੋਂ ਸਾਈਡਾਂ ਤੋਂ ਬਰਾਬਰ। ਅਸੀਂ ਰਿਵਰਸ ਪੇਚ ਵਾਲੀ ਦਸਤਾਰ ਵੀ ਬਣਾਉਣੀ ਹੈ ਤੇ ਪਿੱਛੇ ਤੱਕ ਸਾਫ਼ ਵੀ ਕਰਨਾ ਪੇਚਾਂ ਨੂੰ। ਤੇ ਪੇਚ ਤੁਹਾਨੂੰ ਲਿਮੀਟੇਸ਼ਨ ਜੀ ਹੋਣੀ ਆ ਕਿ ਪੇਚਾਂ ਦਾ ਗੈਪ ਤੁਹਾਨੂੰ ਇੱਕ ਬਰਾਬਰ ਰੱਖਣਾ ਪੈਣਾ ਹਮੇਸ਼ਾ। ਤੇ ਖੱਬੇ ਹੱਥ ਸਲਾਈ ਰੱਖ ਕੇ ਤੁਸੀਂ ਪੂਣੀ ਨੂੰ ਇਸ ਤਰੀਕੇ ਨਾਲ ਕਰਨਾ, ਦੋਨਾਂ ਸਾਈਡਾਂ ਤੋਂ ਕੱਪੜਾ ਅੰਦਰ ਕਰਦੇ ਹੋਏ ਪਿੱਛੇ ਨੂੰ ਜਾਣਾ, ਖਿੱਚਣਾ ਹੈ। ਫਿਰ ਉੱਪਰਲੀ ਸਾਈਡ ਤੋਂ ਜਿਹੜੇ ਦੋ ਪੱਲੇ ਖਿੱਚਵੇਂ ਹੋਊਗੇ, ਉਹਨੂੰ ਫੜ ਕੇ ਦੇਖਣਾ ਤੁਸੀਂ, ਦੇਖ ਲੈਣਾ ਕਿ ਜਿਹੜੇ ਦੋ ਪੱਲੇ ਫੜਿਆ ਉਹਨਾਂ ਤੁਹਾਡੀ ਪੂਣੀ ਸਫੀਸ਼ੀਐਂਟ ਹੈ। ਜੇ ਤੁਹਾਨੂੰ ਜ਼ਿਆਦਾ ਚੌੜੀ ਲੱਗੇ ਤਾਂ ਸਾਈਡਾਂ ਤੋਂ ਥੋੜ੍ਹਾ ਕੱਪੜਾ ਅੰਦਰ ਨੂੰ ਫੋਲਡ ਕਰਕੇ ਪੱਲਾ ਫੜ ਲਿਓ, ਠੀਕ ਹੈ। ਜੇ ਇਹ ਪਤਲੀ ਲੱਗੇ ਤਾਂ ਅੰਦਰੋਂ ਜੀ ਕੱਪੜਾ ਕੱਢ ਲਿਓ ਦੋਨਾਂ ਪੱਲਿਆਂ 'ਚੋਂ, ਠੀਕ ਹੈ। ਇਸ ਤਰੀਕੇ ਨਾਲ ਪੂਣੀ ਕਰਨੀ ਹੈ ਤੁਸੀਂ, ਆਪਣੀ ਜ਼ਰੂਰਤ ਦੇ ਅਨੁਸਾਰ ਤੁਸੀਂ ਪੂਣੀ ਚੌੜੀ ਕਰਨੀ ਹੈ। ਤੇ ਉਹ ਮੈਂ ਤੁਹਾਨੂੰ ਦੱਸਤਾ ਕਿੱਦਾਂ ਕਰਨੀ ਆ, ਉਹ ਤੁਸੀਂ ਦੁਬਾਰਾ ਰਿਪੀਟ ਪਿੱਛੇ ਵੀਡੀਓ ਕਰਕੇ ਦੇਖ ਸਕਦੇ ਹੋ। ਬਾਕੀ ਉਹੀ ਲੜ ਤੁਸੀਂ ਫੜਦੇ ਹੋਏ ਅੱਗੇ ਨੂੰ ਜਾਣਾ ਹੈ। ਦੇਖੋ, 1.5 ਗਿੱਠ ਤੋਂ ਥੋੜ੍ਹੀ ਜਿਹੀ ਚੌੜੀ ਜ਼ਿਆਦਾ ਹੈ ਪੂਣੀ ਆਪਣੀ, ਕਿਉਂਕਿ ਇਹਦੇ ਨਾਲ ਤੁਹਾਨੂੰ ਜਦੋਂ ਆਪਾਂ ਦਸਤਾਰ ਸਜਾ ਕੇ ਦਿਖਾਵਾਂਗੇ ਕੀ ਫਾਇਦਾ ਹੈ ਚੌੜੀ ਪੂਣੀ ਕਰਨ ਦਾ, ਉਹ ਨਾਲ ਨਾਲ ਸਮਝਾਵਾਂਗੇ ਤੁਹਾਨੂੰ ਉਦੋਂ। ਤੇ ਉਹੀ ਪੱਲੇ ਫੜਦੇ ਹੋਏ ਤੁਸੀਂ ਅੱਗੇ ਨੂੰ ਜਾਣਾ ਤੇ ਇਸ ਤਰੀਕੇ ਨਾਲ ਪੂਣੀ ਕੰਪਲੀਟ ਹੋ ਜਾਏਗੀ। ਇਸ ਲਈ ਤੁਹਾਨੂੰ ਹਮੇਸ਼ਾ ਕਹਿਣਾ ਹੁੰਦਾ ਕਿ ਕਦੀ ਵੀ ਵੀਡੀਓ ਸਕਿਪ ਨਾ ਕਰੋ, ਹਰ ਵੀਡੀਓ 'ਚ ਤੁਹਾਨੂੰ ਇੱਕ ਨਵੀਂ ਚੀਜ਼ ਦੱਸੀ ਦੀ ਆ ਅਸੀਂ, ਕਿਉਂਕਿ ਦਸਤਾਰ ਨੂੰ ਸਜਾਉਣ ਦਾ ਤਰੀਕਾ ਥੋੜ੍ਹਾ ਬਦਲ ਜਾਂਦਾ ਹੁੰਦਾ। ਕੋਈ ਵੀ ਨਵੇਂ ਸਟਾਈਲ ਦੀ ਦਸਤਾਰ ਸਜਾਉਂਦੇ ਹਾਂ, ਉਹਦੇ ਲਈ ਪੂਣੀ ਆਪਣੀ ਥੋੜ੍ਹੀ ਜਿਹੀ ਡਿਫਰੈਂਟ ਸਟਾਈਲ ਦੀ ਹੁੰਦੀ ਆ। ਪੂਣੀ ਕਰਨ ਦਾ ਤਰੀਕਾ ਨਹੀਂ ਬਦਲਦਾ, ਪੂਣੀ ਦੀ ਚੌੜਾਈ ਹੈ ਜਿਹੜੀ ਉਹ ਵੱਧ ਘੱਟ ਹੁੰਦੀ ਹੈ ਸਾਡੀ ਦਸਤਾਰ ਦੇ ਸਟਾਈਲ 'ਤੇ ਡਿਪੈਂਡ ਕਰਦਾ ਹੁੰਦਾ ਇਹ ਮੇਰੇ ਹਿਸਾਬ ਨਾਲ। ਬਾਕੀ ਤੁਹਾਨੂੰ ਜੋ ਮਰਜ਼ੀ ਕੋਈ ਹੋਰ ਬੰਦਾ ਕੁਛ ਵੀ ਕਹੀ ਜਾਵੇ, ਮੇਰੇ ਹਿਸਾਬ ਨਾਲ ਜਿਹੜੀ ਚੀਜ਼ ਮੈਨੂੰ ਸਹੀ ਲੱਗਦੀ ਮੈਂ ਤੁਹਾਨੂੰ ਉਹ ਦੱਸਦਾ ਹਾਂ। ਤੇ ਹੁਣ ਤੁਸੀਂ ਕੀ ਕਰਨਾ ਹੈ, ਸੈਂਟਰ 'ਚ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖਿਆ। ਫਿਰ ਅਸੀਂ base ਸਜਾ ਰਹੇ ਹਾਂ, 80 ਸੈਂਟੀਮੀਟਰ ਦਾ base ਆਪਣਾ ਇਹ। ਦੋਨੋਂ ਪੱਲਿਆਂ ਨੂੰ ਇਸ ਤਰ੍ਹਾਂ ਫੋਲਡ ਕਰਕੇ ਤੁਸੀਂ ਰਾਈਟ ਸਾਈਡ ਤੋਂ ਇੱਦਾਂ ਲੈ ਕੇ ਆਉਣਾ ਆ ਤੇ ਇੱਕ ਵਾਰੀ ਇਸ ਲੜ ਨੂੰ ਅੰਦਰ ਨੂੰ ਘੁਮਾ ਕੇ ਪਿੰਚ ਕਰਕੇ ਰੱਖ ਲੈਣਾ ਹੈ। ਤੇ ਇਸ ਲੜ ਨੂੰ ਅਸੀਂ ਕੰਨ ਦੇ ਉੱਪਰੋਂ ਲਗਾ ਦੇਣਾ ਹੈ ਖਿੱਚ ਕੇ, ਤੇ ਫਿਰ ਬਾਕੀ ਬਚਦੇ ਪੱਲੇ ਨੂੰ ਤੁਸੀਂ ਰਾਈਟ ਸਾਈਡ 'ਤੇ ਦੇ ਦੇਣਾ ਹੈ। ਧਿਆਨ ਰੱਖਣਾ ਆ, ਜਾਂ ਤਾਂ ਇਹਨੂੰ ਉੱਪਰਲੀ ਸਾਈਡ 'ਤੇ ਦੇ ਦਿਓ ਜਾਂ ਇਹਨੂੰ ਨਿਚਲੀ ਸਾਈਡ 'ਤੇ ਦੇ ਦਿਓ। ਤੇ ਹੁਣ ਮੇਰੇ ਵੀਰੋ ਤੁਹਾਨੂੰ ਇੱਕ ਚੀਜ਼ ਹੋਰ ਦੱਸਦੇ ਹਾਂ ਅਸੀਂ। ਤੇ ਮੇਰੇ ਵੀਰੋ ਆਪਣੀ ਜਿਹੜੀ ਦਸਤਾਰ ਹੈ 8 ਮੀਟਰ ਦੀ ਦਸਤਾਰ ਹੈ, ਰੂਬੀਆ ਵੈਲ ਕੈਮੀਕਲ ਕੱਪੜਾ ਆ। ਜਿਹੜੀਆਂ ਤੁਸੀਂ ਮੇਰੇ ਜ਼ਿਆਦਾਤਰ ਦਸਤਾਰਾਂ ਦੇਖਦੇ ਹੋ, ਇਹਨਾਂ ਦੀ ਜਾਣਕਾਰੀ ਮੈਂ ਖੱਬੇ ਪਾਸੇ ਨੀਚੇ ਲਿਖੀ ਹੁੰਦੀ ਹੈ, ਉਹ ਤੁਸੀਂ ਪੜ੍ਹ ਸਕਦੇ ਹੋ ਉੱਥੇ ਜਾ ਕੇ। ਤੇ ਕੁਛ ਜਾਣਕਾਰੀ ਲੈਣੀ ਹੈ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਬੁਕਿੰਗ ਕਰਨੀ ਹੈ ਤਾਂ ਉਹ ਮੇਰੇ ਨੰਬਰ 'ਤੇ ਕਰਕੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ।
ਤੇ ਪਹਿਲੇ ਪੇਚ ਨੂੰ ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਹੈ। ਹੁਣ ਅਸੀਂ ਦੋਨੋਂ ਪੱਲੇ ਸਾਈਡਾਂ ਤੇ ਖੋਲ੍ਹ ਦੇਣੇ ਨੇ। ਉੱਪਰਲੇ ਪੱਲੇ ਨੂੰ ਤੁਸੀਂ ਕੀ ਕਰਨਾ ਹੈ, ਇਹਨੂੰ ਥੋੜ੍ਹਾ ਜ਼ਿਆਦਾ ਚੌੜਾ ਅੰਦਰ ਨੂੰ ਫੋਲਡ ਕਰਨਾ ਹੈ। ਧਿਆਨ ਦੇਖੋ, ਮੈਂ ਤੁਹਾਨੂੰ ਅੱਜ ਇੱਕ ਨਵੀਂ ਚੀਜ਼ ਦੱਸ ਰਿਹਾ, ਘੱਟੋ ਘੱਟ 3 ਉਂਗਲਾਂ ਅੰਦਰ ਨੂੰ ਫੋਲਡ ਕਰਨਾ ਹੈ ਇਸ ਲੜ ਨੂੰ, ਕਿਉਂਕਿ ਅਸੀਂ ਇਹਨੂੰ Reverse pecha wali ਮੋੜਨੀ ਦਸਤਾਰ ਸਜਾਉਣਾ, ਕਿਉਂਕਿ ਪੇਚ ਨੂੰ ਅਸੀਂ ਬਾਹਰ ਨੂੰ ਵੀ ਫੋਲਡ ਕਰਨਾ ਹੈ। ਤੇ ਪਹਿਲਾਂ ਇਹਨੂੰ ਦੋ ਵਾਰੀ ਅੰਦਰ ਨੂੰ ਫੋਲਡ ਕਰ ਦੇਣਾ ਹੈ, ਫਿਰ ਇਹਨੂੰ ਬਾਅਦ ਦੇ ਵਿੱਚ ਉਨਾ ਕੁ ਅਸੀਂ ਇੱਕ ਉਂਗਲ ਜਿੰਨਾ ਬਾਹਰ ਨੂੰ ਪਿੰਚ ਕਰਨਾ ਹੈ। ਹੁਣ ਦੇਖੋ, ਚੰਗੀ ਤਰ੍ਹਾਂ ਪੇਚ ਨੂੰ ਪਿੰਚ ਕਰ ਰਹੇ ਹਾਂ। ਹੁਣ ਇੱਕ ਉਂਗਲ ਜਿੰਨਾ ਚੌੜਾ ਨਾ ਆਪਾਂ ਇਹਨੂੰ ਬਾਹਰ ਨੂੰ ਪਿੰਚ ਕਰਨਾ ਹੈ। ਧਿਆਨ ਰੱਖਣਾ ਹੈ, ਇਹ ਤੋਂ ਜ਼ਿਆਦਾ ਨਾ ਕਰਿਓ, ਕਿਉਂਕਿ ਅਸੀਂ ਪੇਚਾਂ ਦੇ ਵਿੱਚ ਜਿਹੜਾ ਗੈਪ ਆ ਉਹਨੂੰ ਵੀ ਸਹੀ ਤਰੀਕੇ ਨਾਲ ਮੇਨਟੇਨ ਕਰਨਾ ਹੈ। ਤੇ ਜਿਹੜਾ ਪੇਚ ਦਾ ਗੈਪ ਹੋਊਗਾ ਉਹ ਜਿੰਨਾ ਆਪਾਂ ਰਿਵਰਸ ਕੀਤਾ ਉਹ ਤੋਂ ਦੁੱਗਣਾ ਹੋਊਗਾ ਪੇਚ ਦਾ ਗੈਪ। ਅੱਧਾ ਪੇਚ ਸਾਡਾ ਰਿਵਰਸ ਦਿਖੂਗਾ, ਅੱਧਾ ਪੇਚ ਐਵੇਂ ਹੀ ਸਾਨੂੰ ਦਿਖੂਗਾ ਖਾਲੀ, ਤੇ ਉਹਦੇ ਨਾਲ ਹੀ ਸਾਡੇ ਪੇਚ ਜਿਹੜੇ ਅਸਲੀਅਤ ਦੇ ਵਿੱਚ ਦਿਖੂਗੇ ਸਾਨੂੰ ਸਾਫ਼ ਤਰੀਕੇ ਨਾਲ। ਇਸ ਤਰੀਕੇ ਨਾਲ ਪਿੱਛੇ ਤੱਕ ਜਾ ਕੇ ਸਾਫ਼ ਕਰਕੇ ਲੜ ਨੂੰ ਲਗਾਉਣਾ ਹੈ, ਦੋਨਾਂ ਸਾਈਡਾਂ ਤੋਂ ਫੋਲਡ ਕਰਕੇ, ਕਿਤੇ ਡੁੰਗ ਨਾ ਪਵੇ ਇਸ ਲਈ ਕੱਪੜਾ ਐਡਜਸਟ ਕਰਨਾ ਹੈ। ਕੋਈ ਐਕਸਟਰਾ ਕੱਪੜਾ ਨਹੀਂ ਪਾਉਣਾ ਦਸਤਾਰ 'ਚ, ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਤੁਸੀਂ ਸਾਰੀ ਦਸਤਾਰ ਨੂੰ ਦੋਨੋਂ ਪੱਲੇ ਬਰਾਬਰ ਕਰਕੇ ਹੀ ਸਜਾਉਣਾ ਹੈ। ਬਟ ਆਹ ਜਿਹੜਾ ਲੜ ਲਾ ਰਹੇ ਹਾਂ ਅਸੀਂ ਰਾਈਟ ਸਾਈਡ ਤੋਂ, ਇਹਦੇ ਵਿੱਚ ਅਸੀਂ ਬਾਹਰਲਾ ਪੱਲਾ ਨੀਚੇ ਦਾ ਖੋਲ੍ਹਣਾ, ਅੰਦਰਲੇ ਪੱਲੇ ਨੂੰ ਉੱਪਰ ਇਕੱਠਾ ਕਰ ਦੇਣਾ ਹੈ, ਕਿਉਂਕਿ ਅਸੀਂ ਸੱਜੇ ਤੇ ਖੱਬੇ ਪਾਸੇ ਦੋਨਾਂ ਸਾਈਡਾਂ ਤੇ ਪੰਜ ਪੰਜ ਲੜ ਦਿਖਾਣੇ ਨੇ, ਮੋਰਨੀ ਦਸਤਾਰ ਸਜਾਣੇ ਨੇ। ਇਸ ਪੱਲੇ ਨੂੰ ਤੁਸੀਂ ਖੋਲ੍ਹ ਲੈਣਾ ਆ, ਖੋਲ੍ਹ ਕੇ ਇੱਕ ਵਾਰੀ ਪਿੰਚ ਕਰਨਾ ਆ। ਧਿਆਨ ਰੱਖਿਓ, ਇੱਕ ਵਾਰੀ ਪਿੰਚ ਕਰਨਾ ਹੈ। ਪਿੰਚ ਕਰਕੇ ਜਿੱਥੇ ਤੁਸੀਂ ਨੁੱਕਰ ਬਣਾਉਣੀ ਹੈ ਉੱਥੇ ਰੱਖ ਲੈਣਾ। ਫਿਰ ਇਸ ਲੜ ਨੂੰ ਖੋਲ੍ਹਣਾ ਹੈ, ਤੁਸੀਂ ਖੋਲ੍ਹ ਕੇ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਦੇਖੋ, ਪਹਿਲਾਂ ਚੰਗੀ ਤਰ੍ਹਾਂ ਪਿੰਚ ਕਰਨਾ ਕਿ ਇਹ ਬਾਹਰ ਨੂੰ ਆਵੇ ਨਾ। ਕਿੰਨਾ ਕੁ ਪਿੰਚ ਕਰਨਾ ਉਹ ਤੁਸੀਂ ਦੇਖ ਲਓ, ਕਿਉਂਕਿ ਇਹ ਤੋਂ ਬਾਅਦ 'ਚ ਅਸੀਂ ਪੇਚ ਨੂੰ ਰਿਵਰਸ ਕਰਨਾ ਹੈ, ਉੱਥੇ ਤੁਹਾਡੀ ਨੁੱਕਰ ਬਣਨੀ ਚਾਹੀਦੀ ਹੈ। ਫਿਰ ਉਨੇ ਕੁ ਪੇਚ ਨੂੰ ਤੁਸੀਂ ਬਾਹਰ ਨੂੰ ਰਿਵਰਸ ਕਰ ਦੇਣਾ ਹੈ। ਇਹ ਤੋਂ ਜ਼ਿਆਦਾ ਕਰਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਜਦੋਂ ਅਸੀਂ ਪੇਚ ਦੇ ਵਿੱਚ ਗੈਪ ਬਣਾਉਣਾ ਆ ਤਾਂ ਨਹੀਂ ਤਾਂ ਪੇਚਾਂ ਦੇ ਵਿੱਚ ਇਹ ਪੇਚ ਗਾਇਬ ਹੋ ਜਾਣਾ। ਜੇ ਜ਼ਿਆਦਾ ਤੁਸੀਂ ਰਿਵਰਸ ਪੇਚ ਕਰਤਾ ਉੱਪਰ ਨੂੰ ਤੇ ਇਹ ਪੇਚ ਦੂਜੇ ਪੱਲੇ ਦੇ ਨੀਚੇ ਚੱਲ ਜਾਣਾ ਹੈ। ਇੰਨਾ ਕੁ ਚੌੜਾ ਹੀ ਰੱਖਣਾ ਹੈ ਕਿ ਬਾਅਦ ਦੇ ਵਿੱਚ ਇਹ ਵਿਜ਼ੀਬਲ ਰਹੇ ਹਰ ਇੱਕ ਜਗ੍ਹਾ ਤੋਂ। ਅੰਦਰੋਂ ਜੀ ਡੁੰਗ ਨੂੰ ਤੁਸੀਂ ਭਰਦੇ ਹੋਏ ਕੱਪੜੇ ਦੇ ਨਾਲ ਇਸ ਤਰ੍ਹਾਂ ਪਿੱਛੇ ਤੱਕ ਰਿਵਰਸ ਨੂੰ ਸੈੱਟ ਕਰਨਾ ਹੈ। ਦੇਖੋ, ਇਹ ਚੀਜ਼ ਨੂੰ ਕਰਨ ਲਈ ਨਾ ਤੁਹਾਨੂੰ ਔਖ ਮਹਿਸੂਸ ਹੋਏਗੀ, ਕਿਉਂਕਿ ਇਹ ਪਹਿਲੀ ਵਾਰ ਕਰ ਰਿਹਾ ਮੈਂ ਆਪ ਡਾਇਰੈਕਟ ਵੀਡੀਓ ਬਣਾ ਕੇ ਦਿਖਾ ਰਿਹਾ ਤੁਹਾਨੂੰ। ਮੈਂ ਇਹ ਟਰਾਈ ਵੀ ਨਹੀਂ ਕੀਤੀ ਇੱਕ ਵਾਰੀ, ਤੇ ਨਾ ਹੀ ਕਿਸੇ ਨੇ ਇਹ ਦਸਤਾਰ ਪਹਿਲਾਂ ਸਜਾਈ ਹੈ। ਦੇਖੋ, ਪਟਿਆਲਾ ਸ਼ਾਹੀ ਸ਼ੇਪ ਦੇ ਵਿੱਚ ਨਾ ਸਾਰੀਆਂ ਦਸਤਾਰਾਂ ਸਜਾਉਣੀਆਂ ਸੌਖੀਆਂ ਹੁੰਦੀਆਂ ਨੇ ਮੇਰੇ ਹਿਸਾਬ ਨਾਲ, ਕਿਉਂਕਿ ਜਦੋਂ ਆਪਾਂ ਮੋਰਨੀ ਦਸਤਾਰ ਸਜਾਉਣੀ ਹੈ, ਮੋਰਨੀ ਦਸਤਾਰ 'ਚ ਜਦੋਂ ਤੁਸੀਂ ਉੱਪਰ ਪੰਜ ਪੰਜ ਪੇਚ ਕੱਢਣੇ ਆ ਉੱਤੋਂ ਜੀ ਤੇ ਦੋਨਾਂ ਸਾਈਡਾਂ ਤੋਂ ਬਰਾਬਰ ਦਸਤਾਰ ਸਜਾਉਣੀ ਹੈ ਨਾ, ਇਹਨਾਂ ਚੀਜ਼ਾਂ ਨੂੰ ਕਰਨਾ ਕੋਈ ਸੌਖੀ ਗੱਲ ਨਹੀਂ ਹੈਗੀ। ਇਹ ਚੀਜ਼ ਮੈਂ ਤੁਹਾਨੂੰ ਇਸ ਲਈ ਕਹਿ ਰਿਹਾ ਕਿ ਜਦੋਂ ਤੁਸੀਂ ਇਸ ਚੀਜ਼ ਦੀ ਪ੍ਰੈਕਟਿਸ ਕਰ ਲਓਗੇ ਉਦੋਂ ਵੀ ਤੁਹਾਨੂੰ ਕਈ ਕਈ ਵਾਰ ਇਹ ਔਖੀ ਲੱਗੂਗੀ। ਪਹਿਲਾਂ ਪਹਿਲਾਂ ਤਾਂ ਤੁਹਾਨੂੰ ਲੱਗਣੀ ਲੱਗਣੀ ਹੈ ਇਹ, ਬਟ ਜੇ ਤੁਸੀਂ ਜ਼ਿਆਦਾ ਵਧੀਆ ਜਾਣਦੇ ਹੋ ਦਸਤਾਰ ਸਜਾਉਣਾ ਤੇ ਫਿਰ ਤੁਹਾਨੂੰ ਆਰਾਮ ਨਾਲ ਇਹ ਚੀਜ਼ਾਂ ਕਰਨੀਆਂ ਆ ਜਾਣੀਆਂ ਨੇ। ਉੱਪਰੋਂ ਜੀ ਦੇਖੋ, ਮੈਂ ਕਿਸ ਤਰੀਕੇ ਨਾਲ ਇਸ ਲੜ ਨੂੰ ਖੋਲ੍ਹਦਾ ਪਿਆ ਆ। ਉੱਪਰਲੀ ਸਾਈਡ ਤੋਂ ਦੋਨਾਂ ਸਾਈਡਾਂ ਤੋਂ ਅਸੀਂ ਪੰਜ ਪੰਜ ਲੜ ਕੱਢਣੇ ਨੇ। ਚੰਗੀ ਤਰ੍ਹਾਂ ਪਿੱਛੇ ਤੱਕ ਪੇਚ ਸੈੱਟ ਕਰਕੇ ਲਗਾਇਆ ਪਹਿਲਾਂ ਮੈਂ, ਫਿਰ ਉੱਪਰੋਂ ਜੀ ਇਸ ਲੜ ਨੂੰ ਖੋਲ੍ਹ ਕੇ ਫੋਲਡ ਕਰਤਾ ਹੋਇਆ ਕਿ ਖੱਬੇ ਪਾਸੇ ਵੀ ਅਸੀਂ ਪੰਜ ਲੜ ਦਿਖਾ ਦਈਏ। ਤੇ ਇਸ ਜਗ੍ਹਾ ਤੇ ਤੁਸੀਂ ਦੇਖ ਲਿਓ ਕਿ ਆਪਾਂ ਸਾਰੇ ਪੇਚ ਬਰਾਬਰ ਵੀ ਕਰਕੇ ਦਿਖਾਵਾਂਗੇ ਤੁਹਾਨੂੰ ਅਖੀਰ ਤੇ। ਹੁਣ ਕੀ ਕਰਨਾ ਤੁਸੀਂ, ਹੁਣ ਦਸਤਾਰ ਆ ਜਿਹੜੀ ਤੁਸੀਂ ਦੋਨੋਂ ਪੱਲੇ ਬਰਾਬਰ ਕਰਕੇ ਸਜਾਣੀ ਹੈ।
ਜਿੱਦਾਂ ਮੈਂ ਤੁਹਾਨੂੰ ਕਹਿੰਦਾ ਹੁੰਦਾ ਕਿ ਹਰ ਇੱਕ ਦਸਤਾਰ 'ਚ ਤੁਹਾਨੂੰ ਅਲੱਗ ਚੀਜ਼ ਦੱਸੀ ਦੀ ਅਸੀਂ, ਉੱਦਾਂ ਹੀ ਤੁਹਾਨੂੰ ਕਹਿੰਦਾ ਹੁੰਦਾ ਕਿ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਬੜੀਆਂ ਇੰਪੋਰਟੈਂਟ ਚੀਜ਼ਾਂ ਹੁੰਦੀਆਂ ਜਿਹੜੀਆਂ ਅਸੀਂ ਉਸ ਜਗ੍ਹਾ 'ਤੇ ਆ ਕੇ ਦੱਸ ਸਕਦੇ ਹਾਂ ਤੁਹਾਨੂੰ, ਜਦੋਂ ਅਸੀਂ ਉਸ ਚੀਜ਼ ਨੂੰ ਕਰ ਰਹੇ ਹੁੰਦੇ ਹਾਂ, ਠੀਕ ਹੈ। ਤੇ ਹੁਣ ਤੁਸੀਂ ਕੀ ਕਰਨਾ, ਦੋਨੋਂ ਪੱਲੇ ਬਰਾਬਰ ਕਰਕੇ ਇਸ ਲੜ ਨੂੰ ਵੀ ਇੱਕ ਵਾਰੀ ਪਿੰਚ ਕਰਨਾ ਹੈ। ਅੱਧਾ ਅੰਦਰ ਨੂੰ ਫੋਲਡ ਕਰਤਾ ਅਸੀਂ ਇਹਨੂੰ, ਬਾਕੀ ਇਸ ਪੱਲੇ ਨੂੰ ਖਿੱਚ ਕੇ ਪਹਿਲਾਂ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਜੇ ਤੁਹਾਨੂੰ ਲੱਗੇ ਕਿ ਇਹ ਪੇਚ ਜ਼ਿਆਦਾ ਚੌੜਾ ਹੋ ਗਿਆ ਤਾਂ ਇਹਨੂੰ ਦੁਬਾਰਾ ਅੰਦਰ ਨੂੰ ਫੋਲਡ ਕਰ ਲਿਓ। ਤੇ ਆਪਾਂ ਇਹਨੂੰ ਪਹਿਲਾਂ ਥੋੜ੍ਹਾ ਜ਼ਿਆਦਾ ਫੋਲਡ ਕਰਨਾ ਹੈ। ਹੁਣ ਦੇਖੋ, ਇੱਕ ਵਾਰੀ ਸਾਫ਼ ਕੀਤਾ ਇਸ ਲੜ ਨੂੰ, ਫਿਰ ਰਿਵਰਸ ਜ਼ਿਆਦਾ ਕਰਨਾ ਹੈ। ਰਿਵਰਸ ਜ਼ਿਆਦਾ ਕਰਨ ਦਾ ਫਾਇਦਾ ਇਹ ਹੋਊਗਾ ਕਿ ਇਹਨੂੰ ਆਪਾਂ ਮੋਟਾ ਵੀ ਕਰ ਸਕਦੇ ਹਾਂ ਉੱਪਰਲੀ ਸਾਈਡ ਤੋਂ। ਪਹਿਲਾਂ ਇੱਕ ਵਾਰੀ ਥੋੜ੍ਹਾ ਚੌੜਾ ਖੋਲ੍ਹ ਲਿਓ ਇਹਨੂੰ, ਬਟ ਇਹਨੂੰ ਇੰਨਾ ਚੌੜਾ ਰਹਿਣ ਨਹੀਂ ਦੇਣਾ ਹੈਗਾ, ਅਸੀਂ ਕਰਨਾ ਇਹਨੂੰ ਘੱਟ ਹੀ ਆ। ਜ਼ਿਆਦਾ ਉੱਪਰ ਨੂੰ ਫੋਲਡ ਇਸ ਲਈ ਕਰ ਰਹੇ ਕਿ ਉੱਪਰੋਂ ਵੀ ਲੜ ਨੂੰ ਅੰਦਰ ਫੋਲਡ ਕਰਕੇ ਮੋਟਾ ਕਰ ਲਈਏ। ਬਾਕੀ ਨਾਲ ਦੀ ਨਾਲ ਉੱਪਰੋਂ ਵੀ ਦਸਤਾਰ ਦੀ ਜਿਹੜੀ ਸ਼ੇਪ ਆ ਅਸੀਂ ਬਣਾਉਣੀ ਹੈ। ਰਿਵਰਸ ਪੇਚ ਨੂੰ ਵੀ ਤੁਸੀਂ ਉੱਪਰੋਂ ਜੀ ਅੰਦਰ ਨੂੰ ਫੋਲਡ ਕਰਨਾ ਹੈ ਤਾਂ ਜੋ ਇਹ ਉੱਪਰੋਂ ਤੇ ਨੀਚੋਂ ਦੋਨਾਂ ਸਾਈਡਾਂ ਤੋਂ ਬਰਾਬਰ ਮੋਟਾ ਹੋ ਜਾਵੇ, ਕਿਉਂਕਿ ਅਸੀਂ ਬਾਅਦ ਦੇ ਵਿੱਚ ਇਹਨੂੰ ਦੋਨਾਂ ਸਾਈਡਾਂ ਤੋਂ ਹੀ 3D ਕਰਨਾ ਆ। ਪਿੱਛੇ ਤੱਕ ਸਾਰੇ ਲੜ ਤੁਸੀਂ ਸਾਫ਼ ਕਰਨੇ ਨੇ। ਦੇਖੋ, ਹਲੇ ਤੱਕ ਮੈਂ ਸਿਲਾਈ ਨਹੀਂ ਫੇਰੀ ਜ਼ਿਆਦਾ ਦਸਤਾਰ ਦੇ ਵਿੱਚ, ਠੀਕ ਹੈ ਮੇਰੇ ਵੀਰੋ। ਆਪਾਂ ਤੁਹਾਨੂੰ ਇਸੇ ਤਰੀਕੇ ਨਾਲ ਲੜ ਲਾ ਕੇ ਦਿਖਾ ਰਹੇ ਹਾਂ। ਜਦੋਂ ਸਿਲਾਈ ਫੇਰਾਂਗੇ ਇਹਨਾਂ ਦੇ ਵਿੱਚ ਹੋਰ ਫਿਨਿਸ਼ਿੰਗ ਆ ਜੂਗੀ। ਇਸ ਪੇਚ ਨੂੰ ਵੀ ਬਾਕੀ ਪੇਚ ਵਾਂਗ ਉੱਪਰਲੀ ਸਾਈਡ ਤੋਂ ਵੀ ਖੋਲ੍ਹਣਾ ਹੈ ਤੇ ਪਿੱਛੇ ਤੱਕ ਦੋਨਾਂ ਸਾਈਡਾਂ ਤੋਂ ਸਾਫ਼ ਕਰਕੇ ਲਗਾਉਣਾ ਹੈ। ਨਾਲ ਦੀ ਨਾਲ ਇਹ ਵੀ ਦੇਖਣਾ ਹੈ ਤੁਸੀਂ ਕਿ ਸਾਰੇ ਪੇਚ ਪਿੱਛੇ ਤੱਕ ਵਿਜ਼ੀਬਲ ਨੇ, ਸਾਰੇ ਪੇਚ ਪਿੱਛੇ ਤੱਕ ਰਿਵਰਸ ਦਿਖਦੇ ਨੇ, ਕਿ ਕੋਈ ਲੜ ਪਿੱਛੇ ਜਾ ਕੇ ਖੁੱਲ੍ਹ ਤਾਂ ਨਹੀਂ ਰਿਹਾ, ਥੱਲੇ ਨੂੰ ਘੁੰਮ ਤਾਂ ਨਹੀਂ ਰਿਹਾ ਦੁਬਾਰਾ। ਆਹ ਦੇਖੋ, ਪਿੱਛੇ ਤੱਕ ਤੁਹਾਨੂੰ ਬਣਾ ਕੇ ਦਿਖਾ ਰਿਹਾ ਨਾ, ਇਸੇ ਤਰੀਕੇ ਨਾਲ ਪਿੱਛੇ ਤੱਕ ਬਣਾ ਕੇ ਤੁਸੀਂ ਰੱਖਣਾ, ਫਿਰ ਪਿੰਚ ਕਰਨਾ ਇਸ ਲੜ ਨੂੰ। ਪੂਰੀ ਦਸਤਾਰ ਦੱਸਣ ਦਾ ਫਾਇਦਾ ਇਹੀ ਆ ਕਿ ਤੁਸੀਂ ਉਹ ਖੁਦ ਕਰ ਸਕੋ ਬਾਅਦ ਦੇ ਵਿੱਚ, ਤੁਹਾਨੂੰ ਕੁਛ ਕਿਸੇ ਨੂੰ ਪੁੱਛਣ ਦੀ ਲੋੜ ਨਾ ਪਵੇ। ਜੇ ਤਾਂ ਵੀ ਤੁਸੀਂ ਮੈਨੂੰ ਕੁਛ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਇੰਸਟਾਗ੍ਰਾਮ ਅਕਾਊਂਟ 'ਤੇ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। Navdeep singh Ludhianvi ਦੇ ਨਾਮ ਤੋਂ ਇੰਸਟਾਗ੍ਰਾਮ ਅਕਾਊਂਟ ਮੇਰਾ। ਤੇ ਮੇਰੇ ਵੀਰੋ, ਇਸ ਜਗ੍ਹਾ ਤੋਂ ਤੁਸੀਂ ਦੇਖ ਲੈਣਾ ਦਸਤਾਰ ਦਾ ਕੋਈ ਵੀ ਲੜ ਨੀਚੇ ਨਾ ਗਿਰਦਾ ਨਜ਼ਰ ਆਉਂਦਾ ਹੋਵੇ। ਜੇ ਥੋੜ੍ਹਾ ਮੋਟਾ ਤੁਹਾਨੂੰ ਲੱਗਦਾ ਹੋਵੇ ਤਾਂ ਉਹ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਸਾਫ਼ ਕਰਕੇ ਦਿਖਾਵਾਂਗੇ। ਸੱਜੇ ਪਾਸੇ ਹੁਣ ਅਸੀਂ ਫਿਰ ਪੇਚ ਲਗਾਉਣਾ ਹੈ। ਇਹਦੇ ਲਈ ਦੋਨੋਂ ਪੱਲੇ ਬਰਾਬਰ ਕੀਤੇ ਅਸੀਂ, ਦੋਨੋਂ ਪੱਲੇ ਚੰਗੀ ਤਰ੍ਹਾਂ ਬਰਾਬਰ ਕਰਨੇ, ਨੀਚੇ ਹੋਰ ਕੋਈ ਅਲੱਗ ਤੋਂ ਕੱਪੜਾ ਨਾ ਹੋਵੇ। ਪਿੱਛੋਂ ਦੀ ਪਿੰਚ ਕਰਕੇ ਇਸ ਲੜ ਨੂੰ ਬਾਕੀ ਪੇਚਾਂ ਵਾਂਗ ਰਾਈਟ ਸਾਈਡ ਤੋਂ ਫਿਰ ਬਰਾਬਰ ਕਰਕੇ ਲਗਾਉਣਾ ਹੈ। ਇਸ ਤਰੀਕੇ ਨਾਲ ਲੜ ਨੂੰ ਉੱਪਰ ਇਕੱਠਾ ਕਰਕੇ ਫੋਲਡ ਕਰ ਲੈਣਾ। ਪਹਿਲਾਂ ਤਾਂ ਦੇਖ ਲੈਣਾ ਕਿ ਕੰਨ ਦੇ ਉੱਪਰ ਕੋਈ ਮੋਟਾ ਹਿੱਸਾ ਨਾ ਆਵੇ ਤੇ ਉੱਪਰੋਂ ਇਸ ਦਸਤਾਰ ਨੂੰ ਮੋਟਾ ਕਰਨਾ ਹੈ। ਇਸ ਜਗ੍ਹਾ ਤੋਂ ਚੰਗੀ ਤਰ੍ਹਾਂ ਪੇਚ ਨੂੰ ਖੋਲ੍ਹ ਕੇ ਅੱਧੇ ਲੜ ਨੂੰ ਪਹਿਲਾਂ ਅੰਦਰ ਨੂੰ ਫੋਲਡ ਕਰ ਦੇਣਾ ਹੈ ਆਪਣੀ ਜਗ੍ਹਾ ਤੇ, ਫਿਰ ਚੰਗੀ ਤਰ੍ਹਾਂ ਪਿੱਛੇ ਤੱਕ ਲੜ ਨੂੰ ਅੰਦਰ ਨੂੰ ਕਰ ਦੇਣਾ ਹੈ। ਉਸ ਤੋਂ ਬਾਅਦ 'ਚੋਂ ਇਹਨੂੰ ਰਿਵਰਸ ਕਰਨਾ ਹੈ ਸਾਫ਼ ਕਰਨ ਤੋਂ ਬਾਅਦ 'ਚੋਂ। ਤੇ ਧਿਆਨ ਰੱਖਣਾ ਉੱਪਰੋਂ ਵੀ ਦਸਤਾਰ ਨੂੰ ਨਾਲ ਦੀ ਨਾਲ ਫੋਲਡ ਕਰਨਾ ਹੈ, ਜਿੱਦਾਂ ਬਾਕੀ ਲੜ ਆਪਣੇ ਆ ਰਹੇ ਨੇ। ਇਸ ਤਰੀਕੇ ਨਾਲ ਫਿਰ ਬਾਅਦ 'ਚ ਇਸ ਲੜ ਨੂੰ ਰਿਵਰਸ ਕਰ ਦੇਣਾ ਤੇ ਉੱਪਰੋਂ ਵੀ ਪਿੰਚ ਕਰਨਾ ਹੈ। ਇਸ ਜਗ੍ਹਾ ਤੋਂ ਲੜ ਖੁੱਲ੍ਹ ਕੇ ਥੱਲੇ ਨਾ ਆਵੇ, ਇਸ ਲਈ ਖੱਬੇ ਹੱਥ ਨਾਲ ਹਮੇਸ਼ਾ ਹਰ ਇੱਕ ਪੇਚ ਨੂੰ ਤੁਸੀਂ ਖਿੱਚ ਕੇ ਰੱਖਣਾ ਹੈ ਪਿੱਛੇ ਤੱਕ। ਨਾਲ ਦੀ ਨਾਲ ਉੱਪਰਲੀ ਸਾਈਡ ਤੋਂ ਵੀ ਲੜ ਨੂੰ ਮੋਟੇ ਕਰਦੇ ਜਾਣਾ। ਦੇਖੋ, ਪਹਿਲਾਂ ਅਸੀਂ ਕਿੰਨਾ ਚੌੜਾ ਰਿਵਰਸ ਰੱਖਿਆ ਹੈ, ਉਸ ਤੋਂ ਬਾਅਦ 'ਚ ਉਹਨੂੰ ਅੰਦਰ ਨੂੰ ਫੋਲਡ ਕਰਕੇ ਅਸੀਂ ਬਰਾਬਰ ਪਤਲਾ ਕਰ ਦਿੰਦੇ ਹਾਂ ਜਿੰਨੇ ਅਸੀਂ ਪਹਿਲਾਂ ਚੌੜੇ ਲਗਾਏ ਆ ਲੜ। ਪਿੱਛੇ ਤੱਕ ਸਾਫ਼ ਕਰਨਾ ਇਸ ਪੇਚ ਨੂੰ ਦੋਨਾਂ ਸਾਈਡਾਂ ਤੋਂ, ਜਿੱਦਾਂ ਤੁਹਾਨੂੰ ਦਿਖਾਇਆ ਜਾ ਰਿਹਾ। ਉੱਪਰੋਂ ਜੀ ਲੜ ਨੂੰ ਖੋਲ੍ਹ ਖੋਲ੍ਹ ਕੇ ਰੱਖਣਾ ਹੈ। ਧਿਆਨ ਰੱਖਣਾ ਹੈ ਕਿ ਸਾਰੇ ਪੇਚ ਇੱਕੋ ਜਿਹੇ ਹੀ ਵਿਜ਼ੀਬਲ ਹੋਣ, ਤੁਹਾਨੂੰ ਇੱਕੋ ਜਿਹੇ ਹੀ ਦਿਖਦੇ ਹੋਣ ਹਰ ਇੱਕ ਜਗ੍ਹਾ ਤੋਂ। ਤੇ ਉੱਪਰੋਂ ਜੀ ਲੜ ਨੂੰ ਪਿੱਛੇ ਤੱਕ ਖੋਲ੍ਹਣਾ ਹੈ, ਕਿਉਂਕਿ ਉੱਪਰਲੀ ਸਾਈਡ 'ਤੇ ਵੀ ਅਸੀਂ 5-5 ਪੇਚ ਕੱਢਣੇ ਨੇ। ਇਸ ਲੜ ਨੂੰ ਵੀ ਬਾਕੀ ਲੜਾਂ ਵਾਂਗ ਪਿੱਛੇ ਤੱਕ ਰਿਵਰਸ ਕਰਕੇ ਹੀ ਫਿਰ ਪਿੱਛੋਂ ਪਿੰਚ ਕਰ ਦੇਣਾ ਤੁਸੀਂ। ਦੇਖੋ, ਇੰਨੀ ਡੀਪਲੀ ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਦਸਤਾਰ ਇਸ ਟਾਈਮ ਸਿਖਾ ਰਿਹਾ ਹੋਣਾ, ਤੇ ਮੈਂ ਤੁਹਾਨੂੰ ਚਾਹੁੰਦਾ ਕਿ ਤੁਹਾਨੂੰ ਹਰ ਇੱਕ ਚੀਜ਼ ਸਮਝ ਆਵੇ, ਤੁਹਾਨੂੰ ਕਿਸੇ ਕੋਲ ਜਾ ਕੇ ਸਿੱਖਣ ਦੀ ਲੋੜ ਨਾ ਪਵੇ, ਨਾ ਤੁਹਾਨੂੰ ਮੈਨੂੰ ਪੁੱਛਣ ਦੀ ਕੁਛ ਲੋੜ ਪਵੇ। ਤੁਸੀਂ ਘਰ ਬੈਠੇ ਬਸ ਵੀਡੀਓ ਦੇਖੋ ਤੇ ਵੀਡੀਓ ਤੋਂ ਸਿੱਖ ਜਾਵੋ। ਹੁਣ ਤੁਹਾਨੂੰ ਅਸੀਂ ਮੇਰੇ ਵੀਰੋ ਸਿਲਾਈ ਫੇਰ ਕੇ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਜਿਹੜੇ ਲੜ ਆ ਨਿਚਲੀ ਸਾਈਡ ਤੋਂ ਤੇ ਉੱਪਰਲੀ ਸਾਈਡ ਤੋਂ ਸਾਫ਼ ਕਰਕੇ ਦਿਖਾਣੇ ਨੇ। ਇੱਕ ਕਰਕੇ ਦੇਖੋ, ਉੱਪਰੋਂ ਹੀ ਜਿੱਦਾਂ ਰਿਵਰਸ ਕੀਤੇ ਹੋਏ ਪੇਚ ਹੈ, ਇੱਥੋਂ ਵੀ ਲੜ ਮੋਟੇ ਹੋਣੇ ਚਾਹੀਦੇ ਨੇ। ਇਹਦੇ ਜਿਹੜੇ ਵੱਟ ਪੈ ਰਹੇ ਨੇ ਇੱਥੇ, ਇਹਨਾਂ ਨੂੰ ਸਾਫ਼ ਕਰਕੇ ਉੱਪਰ ਫੋਲਡ ਕਰ ਦੇਣਾ ਹੈ, ਕਿਉਂਕਿ ਇਹ ਤਾਂ ਆਪਣੀ ਦਸਤਾਰ ਅਗਲੇ ਲੜਾਂ ਦੇ ਨੀਚੇ ਲੁੱਕ ਹੀ ਜਾਣੇ ਆ। ਤੇ ਇੱਕ ਇੱਕ ਕਰਕੇ ਜਿਹੜੇ ਇਸ ਜਗ੍ਹਾ ਤੇ ਲੜ ਨੇ, ਇਹਨਾਂ ਨੂੰ ਇੱਕੋ ਨੁੱਕਰ ਤੇ ਕੱਢ ਕੇ ਦਿਖਾ ਦੇਣਾ ਹੈ। ਸਿਲਾਈ ਫੇਰ ਕੇ ਸਾਰੇ ਪੇਚਾਂ ਦਾ ਜਿਹੜਾ ਗੈਪ ਆ ਉਹ ਅਸੀਂ ਬਰਾਬਰ ਕਰਨਾ ਹੈ। ਹੁਣ ਦੇਖੋ, ਜਿਹੜੀ ਮੈਂ ਚੀਜ਼ ਤੁਹਾਨੂੰ ਸਟਾਰਟਿੰਗ 'ਚ ਦੱਸ ਰਿਹਾ ਸੀਗਾ ਨਾ ਕਿ ਇਹਦੇ ਵਿੱਚ ਰਿਵਰਸ ਕਰਨ ਦਾ ਨਾ ਤੁਹਾਨੂੰ ਇੱਕ ਲਿਮਿਟਿਡ ਹੀ ਜਗ੍ਹਾ ਮਿਲਣੀ ਆ, ਲਿਮਿਟਿਡ ਸਪੇਸ ਮਿਲਣੀ ਆ ਤੁਹਾਨੂੰ, ਕਿਉਂਕਿ ਪੇਚਾਂ ਦੇ ਵਿੱਚ ਜਿਹੜਾ ਗੈਪ ਆ ਉਹ ਅਸੀਂ ਜ਼ਿਆਦਾ ਨਹੀਂ ਰੱਖ ਸਕਦੇ। ਪਟਿਆਲਾ ਸ਼ਾਹੀ ਦਸਤਾਰ 'ਚ ਤਾਂ ਵੱਧ ਘੱਟ ਹੋ ਜਾਵੇ ਕੋਈ ਨਹੀਂ, ਅਸੀਂ ਜੇ ਵੱਧ ਰਿਹਾ ਤਾਂ ਵਧਾ ਲਵਾਂਗੇ, ਘੱਟ ਰਿਹਾ ਤਾਂ ਘਟਾ ਲਵਾਂਗੇ, ਉਸ ਹਿਸਾਬ ਨਾਲ ਲੜਾਂ ਦਾ ਗੈਪ ਰੱਖ ਦਾਂਗੇ। ਬਟ ਮੋਰਨੀ ਦਸਤਾਰ 'ਚ ਦੋਨਾਂ ਸਾਈਡਾਂ ਤੋਂ ਬਰਾਬਰ ਰੱਖਣ ਲਈ ਸਾਨੂੰ ਐਵਰੇਜ ਕਰਨੀ ਪੈਣੀ ਹੈ ਕਿ ਇੰਨਾ ਹੀ ਚੌੜਾ ਲਗਾ ਸਕਦੇ ਹਾਂ ਲੜ ਅਸੀਂ, ਤੇ ਉਸ ਤੋਂ ਅੱਧਾ ਰਿਵਰਸ ਕਰਨਾ ਪੈਣਾ ਤੁਹਾਨੂੰ। ਸਾਰੇ ਲੜ ਬਰਾਬਰ ਕਰਨ ਤੋਂ ਬਾਅਦ 'ਚ ਮੋਹਰਲੇ ਹਿੱਸੇ ਤੋਂ ਅਸੀਂ ਰਾਈਟ ਸਾਈਡ ਤੋਂ ਲਗਾਉਣ ਜਾ ਰਹੇ ਹਾਂ ਅਗਲਾ ਲੜ। ਇਹਦੇ ਵਿੱਚ ਵੀ ਤੁਸੀਂ ਦੋਨੋਂ ਪੱਲੇ ਬਰਾਬਰ ਕਰਨੇ ਨੇ। ਬਰਾਬਰ ਕਰਨ ਤੋਂ ਬਾਅਦ ਚੋਂ ਦੇਖ ਲੈਣਾ ਹੈ, ਪਿੱਛੋਂ ਜੀ ਪਿੰਚ ਕਰਕੇ ਇੱਕ ਵਾਰੀ ਰੱਖ ਲੈਣਾ ਲੜ ਨੂੰ, ਤੇ ਦੋਨੋਂ ਪੱਲੇ ਨੀਚੇ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਧਿਆਨ ਨਾਲ ਲਗਾਉਣੇ ਆ। ਕੋਈ ਵੀ ਮੋਟਾ ਹਿੱਸਾ ਕੰਨ ਦੇ ਉੱਪਰ ਨਾ ਆਵੇ, ਮੋਟਾ ਕੱਪੜਾ ਨਾ ਆਵੇ ਕੰਨ ਦੇ ਉੱਪਰ। ਹਮੇਸ਼ਾ ਦੋਨੋਂ ਪੱਲੇ ਕੰਨ ਤੋਂ ਨੀਚੇ ਖੋਲ੍ਹਣੇ ਨੇ ਤੇ ਉੱਪਰ ਨੂੰ ਇਸ ਤਰੀਕੇ ਨਾਲ ਢਿੱਲਾ ਮੱਠਾ ਕੱਪੜਾ ਚੱਕ ਦੇਣਾ ਕੰਨ ਤੋਂ। ਉੱਪਰਲੇ ਪਾਸਿਓਂ ਇਸ ਲੜ ਨੂੰ ਮੋਟਾ ਕਰਨ ਤੋਂ ਬਾਅਦ ਤੁਸੀਂ ਅੱਧੇ ਕੁ ਪੇਚ ਨੂੰ ਪਹਿਲਾਂ ਅੰਦਰ ਨੂੰ ਸਾਫ਼ ਕਰਨਾ ਹੈ, ਫਿਰ ਬਾਕੀ ਬਚਦੇ ਕੱਪੜੇ ਨੂੰ ਅੰਦਰ ਨੂੰ ਫੋਲਡ ਕਰਨਾ ਹੈ। ਪਹਿਲਾਂ ਸਾਫ਼ ਕਰਨ ਦਾ ਤੁਹਾਨੂੰ ਫਾਇਦਾ ਹੋ ਜਾਣਾ ਕਿ ਇਹਨਾਂ ਤੁਹਾਨੂੰ ਆਈਡੀਆ ਮਿਲ ਜਾਣਾ ਕਿ ਕਿੰਨਾ ਲੜ ਤੁਸੀਂ ਅੰਦਰ ਨੂੰ ਅੱਗੇ ਤੱਕ ਫੋਲਡ ਕਰਨਾ ਹੈ। ਨਾਲ ਦੀ ਨਾਲ ਦਸਤਾਰ ਨੂੰ ਉੱਪਰੋਂ ਵੀ ਪਿੰਚ ਕਰਨਾ ਹੈ ਤੁਸੀਂ, ਫਿਰ ਉਸ ਤੋਂ ਬਾਅਦ 'ਚੋਂ ਸਾਰੇ ਲੜ ਨੂੰ ਸਾਫ਼ ਕਰਨ ਤੋਂ ਬਾਅਦ 'ਚੋਂ ਉੱਪਰ ਨੂੰ ਰਿਵਰਸ ਕਰ ਦੇਣਾ ਹੈ। ਇਹ ਮੋਰਨੀ ਦਸਤਾਰ ਆਪਣੀ, ਇਹਦੇ ਵਿੱਚ ਤੁਹਾਨੂੰ ਬੜਾ ਧਿਆਨ ਦੇਣਾ ਪੈਣਾ ਇਸ ਚੀਜ਼ ਵੱਲ। ਦਸਤਾਰ ਨੂੰ ਉੱਪਰੋਂ ਤੇ ਨੀਚੋਂ ਦੋਨਾਂ ਸਾਈਡਾਂ ਤੋਂ ਬਰਾਬਰ ਪਿੰਚ ਕਰਕੇ ਰੱਖਣਾ ਪੈਣਾ। ਇਹਦੇ ਵਿੱਚ ਤੁਹਾਡੇ ਡੁੰਗ ਪੈਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਹੁੰਦੇ, ਕਿਉਂਕਿ ਤੁਸੀਂ ਇੱਕੋ ਜਗ੍ਹਾ 'ਤੇ ਲੜ ਲਾਉਣਾ ਹੈ, ਤੁਹਾਡੇ ਕੋਲ ਨੀਚੇ ਕੋਈ base ਨਹੀਂ ਹੈਗਾ ਤੇ ਨਾ ਹੀ ਤੁਸੀਂ ਕੋਈ ਐਕਸਟਰਾ ਕੱਪੜਾ ਵਿੱਚ ਪਾਉਣਾ ਦਸਤਾਰ ਦੇ। ਬਸ ਜਿਹੜਾ ਲੜ ਦਾ ਕੱਪੜਾ ਆ ਉਹਨੂੰ ਹੀ ਉੱਪਰੋਂ ਜੀ ਨੀਚੇ ਨੂੰ ਧੱਕ ਕੇ ਐਡਜਸਟ ਕਰਨਾ ਹੈ, ਖਿਲਾਰਨਾ ਹੈ, ਜਿੰਨਾ ਤੁਹਾਡੇ ਲੜ 'ਚ ਕੋਈ ਵੀ ਡੁੰਗ ਨਾ ਪਵੇ। ਤੇ ਇਸ ਜਗ੍ਹਾ 'ਤੇ ਸਿਲਾਈ ਫੇਰ ਕੇ ਤੁਸੀਂ ਇਸ ਪੇਚ ਨੂੰ ਸਾਫ਼ ਕਰਨਾ ਹੈ। ਇਹ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਖੁਦ ਧਿਆਨ ਦੇਣੀਆਂ ਪੈਣੀਆਂ ਨੇ। ਮੈਂ ਜਿੱਦਾਂ ਸਜਾ ਕੇ ਦਿਖਾ ਰਿਹਾ, ਮੇਰੀ ਦਸਤਾਰ ਦੇ ਵਿੱਚ ਮੈਨੂੰ ਸਜਾਉਂਦੇ ਕੋਈ ਜ਼ਿਆਦਾ ਪ੍ਰੋਬਲਮਾਂ ਨਹੀਂ ਆ ਰਹੀਆਂ ਸੀ, ਬਟ ਜਿੰਨੀਆਂ ਆ ਰਹੀਆਂ ਮੈਂ ਤੁਹਾਨੂੰ ਸਾਰੀਆਂ ਸਾਫ਼ ਕਰਕੇ ਦਿਖਾ ਰਿਹਾ। ਹੋ ਸਕਦਾ ਤੁਹਾਡੇ ਸਜਾਉਣ ਵੇਲੇ ਤੁਹਾਨੂੰ ਅਲੱਗ-ਅਲੱਗ ਤਰੀਕੇ ਦੀਆਂ ਪ੍ਰੋਬਲਮਾਂ ਆਉਣ, ਠੀਕ ਹੈ, ਉਹ ਚੀਜ਼ਾਂ ਤੁਸੀਂ ਆਪ ਸੋਰਟ ਆਊਟ ਕਰਨੀਆਂ ਨੇ। ਤਾਂ ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਉਹ ਇੰਸਟਾਗ੍ਰਾਮ 'ਤੇ ਤੁਸੀਂ ਪੁੱਛ ਸਕਦੇ ਹੋ ਮੈਨੂੰ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਅਸੀਂ ਦੂਰ ਕਰਨ ਦੀ ਵੀ। ਤੇ ਇਸ ਲੜ ਨੂੰ ਵੀ ਤੁਸੀਂ ਦੇਖੋ, ਅੰਦਰਲੀ ਸਾਈਡ ਤੋਂ ਕੱਪੜੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਅਸੀਂ ਐਡਜਸਟ ਕੀਤਾ ਕਿ ਡੁੰਗ ਨਾ ਪਵੇ। ਉੱਪਰਲੀ ਸਾਈਡ ਤੋਂ ਵੀ ਇਸ ਪੇਚ ਨੂੰ ਖੋਲ੍ਹ ਕੇ ਪਿੱਛੇ ਤੱਕ ਸਾਫ਼ ਕਰਨਾ ਆ। ਦੇਖ ਲੈਣਾ ਕਿ ਇਹ ਲੜ ਬਾਕੀ ਲੜਾਂ ਵਾਂਗ ਉੱਪਰ ਤੱਕ ਖੁੱਲ੍ਹ ਗਿਆ ਹੋਇਆ, ਤੇ ਫਿਰ ਪਿੱਛੇ ਤੱਕ ਇਸ ਲੜ ਨੂੰ ਵੀ ਤੁਸੀਂ ਰਿਵਰਸ ਕਰਕੇ ਪਿੱਛੋਂ ਪਿੰਚ ਕਰਨਾ ਹੈ।
ਇਹ ਸਾਰੀਆਂ ਚੀਜ਼ਾਂ ਤੁਹਾਨੂੰ ਜਦੋਂ ਖੁਦ ਕਰੋਗੇ ਤਾਂ ਤੁਹਾਨੂੰ ਸਮਝ ਆਊਗਾ ਕਿ ਇਹ ਪਹਿਲਾਂ ਪਹਿਲਾਂ ਕਰਨੀਆਂ ਤੁਹਾਨੂੰ ਔਖੀਆਂ ਲੱਗਣਗੀਆਂ, ਬਟ ਜਦੋਂ ਤੁਸੀਂ ਸ਼ੀਸ਼ੇ 'ਚ ਦੇਖ ਕੇ ਕਰੋਗੇ ਆਰਾਮ ਨਾਲ, ਫਿਰ ਤੁਹਾਡਾ ਜਦੋਂ ਹੱਥ ਬੈਠ ਗਿਆ ਇਹਨਾਂ ਚੀਜ਼ਾਂ 'ਤੇ ਤਾਂ ਤੁਹਾਨੂੰ ਆਰਾਮ ਨਾਲ ਲੱਗੂਗਾ ਹਾਂ ਇਹ ਉਦੋਂ ਉਦੋਂ ਹੀ ਔਖੀਆਂ ਲੱਗਦੀਆਂ ਨੇ ਜਦੋਂ ਤੱਕ ਤੁਹਾਨੂੰ ਆਉਂਦੀਆਂ ਨਹੀਂ ਹੁੰਦੀਆਂ ਨੇ। ਜਦੋਂ ਤੁਹਾਨੂੰ ਆ ਗਈਆਂ ਤਾਂ ਤੁਹਾਡੇ ਲਈ ਸਾਰੀਆਂ ਚੀਜ਼ਾਂ ਸੌਖੀਆਂ ਨੇ। ਹੁਣ ਆਪਾਂ ਮੇਰੇ ਵੀਰੋ ਕੀ ਕਰਾਂਗੇ, ਸਿਲਾਈ ਫੇਰ ਕੇ ਸਾਰੇ ਪੇਚਾਂ ਨੂੰ ਬਰਾਬਰ ਕਰਾਂਗੇ। ਜੇ ਤੁਹਾਨੂੰ ਅੱਖ ਜ਼ਿਆਦਾ ਢੱਕਦੀ ਹੋਈ ਨਜ਼ਰ ਆਉਂਦੀ ਹੋਵੇ ਤਾਂ ਉਹਨੂੰ ਪਹਿਲਾਂ ਥੋੜ੍ਹਾ ਜਿਹਾ ਬਾਹਰ ਨੂੰ ਕੱਢ ਲਵਾਂਗੇ। ਸਿਲਾਈ ਫੇਰ ਕੇ ਸਾਰੇ ਪੇਚਾਂ ਦਾ ਗੈਪ ਬਰਾਬਰ ਕਰਾਂਗੇ, ਨਿਚਲੇ ਹਿੱਸੇ ਤੋਂ ਵੀ ਤੇ ਉੱਪਰਲੀ ਸਾਈਡ ਤੋਂ ਵੀ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਤਾਂ ਤੁਸੀਂ ਹੁਣ ਸਾਫ਼ ਕਰ ਸਕਦੇ ਹੋ ਉਹਨੂੰ ਆਖਰੀ ਪੇਚ ਲਗਾਉਣ ਤੋਂ ਪਹਿਲਾਂ, ਤੇ ਪੇਚਾਂ ਨੂੰ ਤੁਸੀਂ 3D ਵੀ ਕਰ ਸਕਦੇ ਹੋ। ਦੇਖੋ ਇਹ ਜਗ੍ਹਾ ਤੋਂ ਤੁਸੀਂ ਦਸਤਾਰ ਨੂੰ ਚੰਗੀ ਤਰ੍ਹਾਂ ਸਾਫ਼ ਜ਼ਰੂਰ ਕਰਨਾ ਹੈ। ਤੇ ਹੁਣ ਅਸੀਂ ਰਾਈਟ ਸਾਈਡ ਤੋਂ ਜਿਹੜਾ ਆ ਸੈਕਿੰਡ ਲਾਸਟ ਪੇਚ ਲਗਾਉਣਾ ਆ, ਤੇ ਉਸ ਤੋਂ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਦੇਖ ਲਓ ਦਸਤਾਰ ਦੀ ਨੂੰ ਕਿਤੋਂ ਵੀ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਉਹਨੂੰ ਤੁਸੀਂ ਸਹੀ ਤਰੀਕੇ ਨਾਲ ਸਾਫ਼ ਕਰਨਾ ਹੈ। ਲੁੱਪੀ ਵਾਲਾ ਪੱਲਾ ਜਿਹੜਾ ਇਹਨੂੰ ਤੁਸੀਂ ਦੁਬਾਰਾ ਮੂੰਹ ਦੇ ਵਿੱਚ ਫੜ ਲੈਣਾ ਹੈ। ਇਹਦੇ ਨਾਲ ਤੁਹਾਡੀ ਦਸਤਾਰ ਆਪਣੀ ਜਗ੍ਹਾ 'ਤੇ ਟਿਕੀ ਰਹਿੰਦੀ ਹੈ, ਘੁੰਮਦੀ ਨਹੀਂ ਹੈਗੀ। ਤੇ ਇਸ ਲੜ ਨੂੰ ਲਾਉਣ ਤੋਂ ਪਹਿਲਾਂ ਅੰਦਰਲਾ ਪੱਲਾ ਉੱਪਰ ਨੂੰ ਚੱਕਤਾ ਸੀ ਤੇ ਬਾਹਰਲਾ ਪੱਲਾ ਹੀ ਨੀਚੇ ਤੱਕ ਖੋਲ੍ਹਿਆ। ਪਿੱਛੋਂ ਜੀ ਫੜ ਕੇ ਅਸੀਂ ਪਿੰਚ ਕਰਕੇ ਇਸ ਪੇਚ ਨੂੰ ਲਗਾ ਦੇਣਾ ਹੈ। ਦੇਖ ਲੈਣਾ ਹੈ ਕਿ ਕਿਤੇ ਡੁੰਗ ਨਾ ਪਵੇ ਜਾਂ ਕਿਤੇ ਜ਼ਿਆਦਾ ਮੋਟਾ ਕੱਪੜਾ ਨਾ ਹੋ ਜਾਵੇ, ਉੱਥੋਂ ਜੀ ਕੱਪੜਾ ਚੰਗੀ ਤਰ੍ਹਾਂ ਖਿਲਾਰ ਲੈਣਾ ਹੈ। ਤੇ ਕਿਤੇ ਜੇ ਡੁੰਗ ਪਵੇ ਉੱਥੋਂ ਜੀ ਕੱਪੜਾ ਤੁਸੀਂ ਨੀਚੋਂ ਜੀ ਖਿੱਚ ਕੇ ਉੱਪਰ ਨੂੰ ਚੱਕ ਕੇ ਐਡਜਸਟ ਕਰਨਾ ਹੈ ਉਸ ਜਗ੍ਹਾ 'ਤੇ। ਦੇਖੋ ਮੈਂ ਅੰਗੂਠੇ ਨਾਲ ਕਿੱਥੇ ਤੱਕ ਲੈ ਕੇ ਜਾ ਰਿਹਾ ਕੱਪੜਾ, ਹੈ ਨਾ, ਇਕੱਲਾ ਸਿੰਗਲ ਜਿਹਾ ਪੱਲਾ ਹੀ ਨੀਚੇ ਰੱਖਣਾ ਹੈ। ਕੋਈ ਵੀ ਮੋਟਾ ਪੱਲਾ ਤੁਹਾਡਾ ਕੰਨ ਦੇ ਉੱਪਰ ਨਹੀਂ ਆਉਣਾ ਚਾਹੀਦਾ ਤੇ ਨਾ ਹੀ ਤੁਹਾਡੇ ਗਲ ਤੋਂ ਥੱਲੇ ਜ਼ਿਆਦਾ ਪੱਲੇ ਆਉਣੇ ਚਾਹੀਦੇ ਨੇ, ਕਿਉਂਕਿ ਸਾਰੀਆਂ ਸਾਈਡਾਂ ਤੋਂ ਤੁਹਾਨੂੰ ਬਰਾਬਰ ਚਾਹੀਦੀ ਹੈ ਦਸਤਾਰ। ਉਹਦੇ ਲਈ ਤੁਹਾਨੂੰ ਰਾਈਟ ਸਾਈਡ ਤੋਂ ਦਸਤਾਰ ਥੋੜ੍ਹੀ ਉੱਪਰ ਨੂੰ ਸਿੱਧੀ ਜਾਂਦੀ ਹੋਈ ਨਜ਼ਰ ਆਉਣੀ ਚਾਹੀਦੀ ਹੈ। ਉੱਪਰੋਂ ਹੀ ਦਸਤਾਰ ਨੂੰ ਪਿੰਚ ਕਰਕੇ ਇੱਕ ਵਾਰੀ ਰੱਖ ਲੈਣਾ ਹੈ, ਦੋਨਾਂ ਸਾਈਡਾਂ ਤੋਂ ਪਿੰਚ ਕਰਨਾ ਦਸਤਾਰ ਨੂੰ, ਇੱਕ ਵਾਰੀ ਖੋਲ੍ਹ ਕੇ ਇਸ ਲੜ ਨੂੰ ਤੁਸੀਂ ਸਿੰਪਲ ਰੱਖਣਾ ਹੈ, ਇਹਦਾ ਰਿਵਰਸ ਪੇਚ ਨਹੀਂ ਬਣਾਉਣਾ ਤੁਸੀਂ। ਸਾਫ਼ ਕਰਨ ਤੋਂ ਬਾਅਦ ਤੁਸੀਂ ਇਹਨੂੰ ਇੱਕ ਵਾਰੀ ਫੇਰ ਪਿੰਚ ਕਰਕੇ ਸਾਫ਼ ਕਰਕੇ ਲਗਾ ਲੈਣਾ ਹੈ। ਉੱਪਰੋਂ ਹੀ ਦਸਤਾਰ ਦਾ ਬੈਲੈਂਸ ਬਣਾਵਾਂਗੇ, ਦੋਨਾਂ ਸਾਈਡਾਂ ਤੋਂ ਬਰਾਬਰ ਕਰਾਂਗੇ। ਇਸ ਪੇਚ ਦੇ ਵਿੱਚ ਵੀ ਕਿਤੇ ਜੇ ਡੁੰਗ ਪੈਂਦਾ ਹੋਵੇ ਤੇ ਉੱਪਰੋਂ ਜੀ ਕੱਪੜਾ ਖੋਲ੍ਹ ਕੇ ਨੀਚੇ ਕਰ ਸਕਦੇ ਹੋ। ਤੇ ਮੇਰੇ ਵੀਰੋ ਸਿਲਾਈ ਨਾਲ ਤੁਸੀਂ ਇਸ ਪੱਲੇ ਨੂੰ ਪਿੱਛੇ ਤੱਕ ਸਾਫ਼ ਕਰਨਾ ਹੈ, ਉੱਪਰਲੀ ਸਾਈਡ ਤੋਂ ਵੀ ਬਾਕੀ ਪੇਚਾਂ ਦੇ ਬਰਾਬਰ ਕਰਨਾ ਹੈ। ਪਿੱਛੇ ਤੱਕ ਇਸ ਲੜ ਨੂੰ ਖੋਲ੍ਹ ਖੋਲ੍ਹ ਕੇ ਦੇਖੋ ਸਿਲਾਈ ਨਾਲ ਅਸੀਂ ਸਾਫ਼ ਕਰ ਰਹੇ ਹਾਂ ਨਾ, ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਹੈ। ਇਹ ਚੀਜ਼ਾਂ ਦਾ ਧਿਆਨ ਜਦੋਂ ਤੁਸੀਂ ਕਰੋਗੇ ਉਦੋਂ ਤੁਹਾਨੂੰ ਇਹ ਚੀਜ਼ਾਂ ਸਮਝ ਆਉਣਗੀਆਂ। ਤੇ ਜੇ ਕੋਈ ਸਪੇਸ ਘੱਟ ਵੱਧ ਆ ਕੱਪੜੇ 'ਚ, ਉਹਨੂੰ ਤੁਸੀਂ ਨਾਲ ਦੀ ਨਾਲ ਸਾਫ਼ ਕਰੋਗੇ ਤੇ ਸਹੀ ਕਰੋਗੇ। ਪੇਚ ਨੂੰ ਦੋਨਾਂ ਸਾਈਡਾਂ ਤੋਂ ਪਿੰਚ ਕਰਨ ਤੋਂ ਬਾਅਦ 'ਚੋਂ ਪਿੱਛੋਂ ਜੀ ਅਸੀਂ ਇੱਕ ਵਾਰੀ ਫੋਲਡ ਕਰਕੇ ਰੱਖ ਦੇਣਾ ਹੈ ਤੇ ਪਿੱਛੋਂ ਜੀ ਆਪਾਂ ਲੁੱਪੀ ਵਾਲਾ ਪੱਲਾ ਲਗਾ ਦੇਣਾ ਹੈ ਦੁਬਾਰਾ, ਕਿਉਂਕਿ ਲੁੱਪੀ ਵਾਲਾ ਪੱਲਾ ਲਗਾ ਕੇ ਅਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਸਾਫ਼ ਕਰ ਸਕਦੇ ਹਾਂ ਤੇ ਇਹਨਾਂ ਸਾਨੂੰ ਕਲਗੀ ਵਾਲੇ ਲੜ ਨੂੰ ਮੂੰਹ ਦੇ ਵਿੱਚ ਸਾਰੀ ਦਿਹਾੜੀ ਫੜ ਕੇ ਰੱਖਣ ਦੀ ਵੀ ਲੋੜ ਨਹੀਂ ਹੈਗੀ। ਦੋਨਾਂ ਸਾਈਡਾਂ ਤੋਂ ਹੁਣ ਅਸੀਂ ਜਿਹੜੇ ਲੜ ਉੱਪਰ ਨੂੰ ਖੁੱਲ੍ਹਵੇਂ ਨਜ਼ਰ ਆ ਰਹੇ ਇਹਨਾਂ ਨੂੰ ਇੱਕ ਇੱਕ ਕਰਕੇ ਅੰਦਰ ਨੂੰ ਫੋਲਡ ਕਰਾਂਗੇ, ਕਿਉਂਕਿ ਕਈ ਵਾਰ ਹੁੰਦਾ ਕਿ ਆਪਣੇ ਲੜ ਜਿਹੜੇ ਢਿੱਲੇ ਢਿੱਲੇ ਰਹਿੰਦੇ ਨੇ, ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਟਾਈਟ ਕਰ ਸਕਦੇ ਹੋ ਦੋਨਾਂ ਸਾਈਡਾਂ ਤੋਂ। ਸੱਜੇ ਪਾਸੇ ਤਾਂ ਅਸੀਂ ਕਰਕੇ ਦਿਖਾ ਦਿੱਤੇ ਤੁਹਾਨੂੰ, ਹੁਣ ਅਸੀਂ ਖੱਬੇ ਪਾਸੇ ਵੀ ਕਰਨੇ ਨੇ। ਤੇ ਮੇਰੇ ਵੀਰੋ ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਦਸਤਾਰ ਦੀ ਸ਼ੇਪ ਦੇਖ ਲੈਣੀ ਹੈ, ਕਿਤੋਂ ਵੀ ਵੱਧ ਘੱਟ ਜਾਂ ਉੱਚੀ ਨੀਵੀਂ ਨਹੀਂ ਲੱਗਦੀ ਤਾਂ ਉਹਨੂੰ ਸਾਫ਼ ਕਰ ਲੈਣਾ ਹੈ, ਸੈੱਟ ਕਰ ਲੈਣਾ ਹੈ ਦਬਾ ਕੇ।
ਤੇ ਹੁਣ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਤੁਸੀਂ ਅੰਦਰ ਨੂੰ ਫੋਲਡ ਕਰਨਾ ਹੈ। ਖੱਬੇ ਹੱਥ ਨਾਲ ਲੜ ਨੂੰ ਅੰਦਰ ਨੂੰ ਫੋਲਡ ਕਰਨਾ ਹੈ, ਸੱਜੇ ਹੱਥ ਨਾਲ ਤੁਸੀਂ ਉਸ ਤੋਂ ਅਗਲੇ ਲੜ ਨੂੰ ਫੜ ਕੇ ਰੱਖਣਾ ਹੈ। ਕਈ ਵਾਰ ਇੱਦਾਂ ਹੁੰਦਾ ਕਿ ਆਪਾਂ ਇੱਕ ਲੜ ਨੂੰ ਅੰਦਰ ਨੂੰ ਫੋਲਡ ਕਰਦੇ ਤਾਂ ਉਹਦੇ ਨਾਲ ਆਟੋਮੈਟਿਕਲੀ ਦੂਜਾ ਲੜ ਵੀ ਅਸੀਂ ਅੰਦਰ ਨੂੰ ਫੋਲਡ ਕਰਦੇ, ਉਹਦੇ ਨਾਲ ਗੈਪ ਹੋ ਜਾਂਦਾ ਉਹ ਅੰਦਰ ਲੜ, ਤੇ ਉਹ ਸਾਨੂੰ ਦੁਬਾਰਾ ਬਾਹਰ ਨੂੰ ਕੱਢਣਾ ਪੈਂਦਾ ਹੈ। ਇਸ ਲਈ ਇਸ ਤਰੀਕੇ ਨਾਲ ਹੱਥ ਰੱਖ ਕੇ ਤੁਸੀਂ ਸਾਰੇ ਲੜ ਅੰਦਰ ਨੂੰ ਫੋਲਡ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਤੁਹਾਡੀ ਪ੍ਰੈਕਟਿਸ ਕਰੇ ਤੇ ਹੀ ਤੁਹਾਨੂੰ ਸਮਝ ਆਉਣਗੀਆਂ। ਹੁਣ ਤੁਸੀਂ ਦੂਜਾ ਸ਼ੀਸ਼ਾ ਲੈਣਾ ਹੈ। ਦੂਜੇ ਸ਼ੀਸ਼ੇ ਨਾਲ ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ, ਜਿਹੜੇ ਵੱਟ ਵਟੇਵੇਂ ਰਹਿ ਗਏ ਆ, ਇਹਨਾਂ ਨੂੰ ਤੁਸੀਂ ਸਾਫ਼ ਕਰਨਾ ਹੈ। ਕਈ ਵਾਰ ਅਸੀਂ ਕਰ ਜ਼ਰੂਰ ਲੈਂਦੇ ਹੱਥ ਨਾਲ, ਲੜ ਜਿਹੜੇ ਆ ਉਹ ਬਰਾਬਰ ਕਰ ਸਕਦੇ ਹਾਂ, ਮੋਟੇ ਕਰ ਸਕਦੇ ਹਾਂ, ਪਰ ਇੱਦਾਂ ਸਾਫ਼ ਨਹੀਂ ਕਰ ਸਕਦੇ ਜਿਹੜਾ ਕੰਮ ਤੁਹਾਨੂੰ ਸਿਲਾਈ ਨੇ ਦੇਣਾ ਹੈ। ਇਸ ਤਰੀਕੇ ਨਾਲ ਤੁਸੀਂ ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਇਹਨਾਂ ਤੁਹਾਡੀ ਦੋਨਾਂ ਸਾਈਡਾਂ 'ਤੇ ਪੰਜ ਪੰਜ ਲੜ ਹੋ ਜਾਣਗੇ ਤੇ ਦਸਤਾਰ ਦੋਨਾਂ ਸਾਈਡਾਂ ਤੋਂ ਬਰਾਬਰ ਲੱਗੇਗੀ। ਦੇਖੋ ਕਿੰਨੀ ਵਧੀਆ ਲੁੱਕ ਆ ਰਹੀ ਆਪਣੀ ਦਸਤਾਰ ਦੀ ਹਰ ਇੱਕ ਹਿੱਸੇ ਤੋਂ, ਹੈ ਨਾ। ਤੇ ਹੁਣ ਖੱਬੇ ਪਾਸਿਓਂ ਤੁਸੀਂ ਦੂਜੇ ਸ਼ੀਸ਼ੇ ਨਾਲ ਦੇਖ ਕੇ ਇਸ ਤਰੀਕੇ ਨਾਲ ਸਾਰੇ ਲੜ ਸਾਫ਼ ਕਰ ਲੈਣੇ ਨੇ। ਉੱਪਰੋਂ ਦੀ ਸਿਲਾਈ ਫੇਰਨੀ ਹੈ ਉੱਪਰਲੇ ਪਾਸੇ ਜਿਹੜੇ ਲੜ ਅਸੀਂ ਰਿਵਰਸ ਕੀਤੇ ਨੇ, ਤੇ ਨਿਚਲੇ ਪਾਸੇ ਤੁਸੀਂ ਸਿਲਾਈ ਫੇਰਨੀ ਹੈ ਲੜਾਂ ਦੇ। ਇਹਨਾਂ ਨਾਲ ਪੇਚ ਆ ਜਿਹੜੇ ਤੁਹਾਡੇ ਉੱਪਰਲੀ ਸਾਈਡ ਤੋਂ ਤੇ ਨਿਚਲੀ ਸਾਈਡ ਤੋਂ ਦੋਨਾਂ ਸਾਈਡਾਂ ਤੋਂ ਬਰਾਬਰ ਮੋਟੇ ਹੋ ਜਾਣਗੇ। ਜਦੋਂ ਇਹਨਾਂ ਨੂੰ ਅਸੀਂ 3D ਕਰ ਦੇਣਾ ਆ, ਉਦੋਂ ਇਹ ਹੋਰ ਵਿਜ਼ੀਬਲ ਹੋ ਜਾਣੇ ਨੇ, ਹੋਰ ਜ਼ਿਆਦਾ ਵਧੀਆ ਢੰਗ ਨਾਲ ਦਿਖਣਗੇ ਸਾਰਿਆਂ ਨੂੰ। ਤੇ ਉੱਪਰ ਨੂੰ ਤੁਸੀਂ ਸਿਲਾਈ ਫੇਰ ਕੇ ਇੱਦਾਂ ਨਾ ਲੜ ਜਿਹੜੇ ਵੱਟ ਪੈ ਰਹੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹੋ। ਤੇ ਹੁਣ ਦੇਖ ਸਕਦੇ ਹੋ ਤੁਸੀਂ ਸ਼ੀਸ਼ੇ ਦੇ ਵਿੱਚ ਕਿ ਆਪਣੇ ਸਾਰੇ ਪੇਚ ਜਿਹੜੇ ਪਿੱਛੇ ਤੱਕ ਰਿਵਰਸ ਹੋਏ ਨੇ ਚੰਗੀ ਤਰ੍ਹਾਂ, ਹੈ ਨਾ। ਤੇ ਇਹਨਾਂ ਨੂੰ ਤੁਸੀਂ ਵੀ ਕਰ ਸਕਦੇ ਹੋ ਜੇ ਤੁਸੀਂ ਚੰਗੀ ਤਰ੍ਹਾਂ ਸਮਝਿਆ ਹੋਵੇ ਵੀਡੀਓ ਨੂੰ ਦੇਖ ਕੇ। ਇਸ ਲਈ ਮੈਂ ਕਹਿੰਦਾ ਹੁੰਦਾ ਹਮੇਸ਼ਾ ਕਿ ਵੀਡੀਓ ਨੂੰ ਕਦੀ ਵੀ ਕਿਤੋਂ ਵੀ ਸਕਿੱਪ ਨਾ ਕਰਿਆ ਕਰੋ। ਹੁਣ ਅਸੀਂ ਪਿੱਛੋਂ ਦੀ ਲੁੱਪੀ ਵਾਲਾ ਪੱਲਾ ਖੋਲ੍ਹ ਕੇ ਇਸ ਪੇਚ ਨੂੰ ਚੰਗੀ ਤਰ੍ਹਾਂ ਪਿੱਛੇ ਸਾਫ਼ ਕਰਕੇ ਰੱਖ ਲੈਣਾ ਹੈ, ਕਿਉਂਕਿ ਆਪਾਂ ਕਲਗੀ ਵਾਲਾ ਪੇਚ ਲਗਾਉਣਾ ਹੈ। ਤੇ ਚੰਗੀ ਤਰ੍ਹਾਂ ਇਸ ਜਗ੍ਹਾ ਤੋਂ ਪੇਚਾਂ ਨੂੰ ਸਾਫ਼ ਕਰਨ ਤੋਂ ਬਾਅਦ 'ਚ ਅਸੀਂ ਕਲਗੀ ਵਾਲੇ ਲੜ ਨੂੰ ਗਿੱਲਾ ਕਰਾਂਗੇ। ਦੇਖ ਲੈਣਾ, ਥੋੜ੍ਹਾ ਦਸਤਾਰ ਨੂੰ ਵੀ ਗਿੱਲਾ ਕਰ ਲਾਂਗੇ। ਇਹਨਾਂ ਆਪਣੇ ਜਿਹੜੇ ਪੇਚ ਆ ਉਹ ਆਪਣੀ ਜਗ੍ਹਾ 'ਤੇ ਬੈਠ ਜਾਣਗੇ ਤੇ ਇਹਨਾਂ ਨੂੰ ਜਦੋਂ ਅਸੀਂ 3D ਕਰਾਂਗੇ ਤਾਂ ਉਹ 3D ਵੀ ਵਧੀਆ ਹੋ ਜਾਣਗੇ। ਤੁਹਾਡੇ ਜਦੋਂ ਤੁਸੀਂ ਦਸਤਾਰ ਨੂੰ ਗਿੱਲੀ ਕਰ ਲੈਂਦੇ ਆ ਨਾ ਹਰ ਇੱਕ ਹਿੱਸੇ ਤੋਂ, ਉਹਨਾਂ ਦਸਤਾਰ ਆ ਜਿਹੜੀ ਖੜ੍ਹੀ ਰਹਿੰਦੀ ਆ ਉੱਥੇ ਉੱਥੇ ਆਕੜ ਜਾਂਦੀ ਥੋੜ੍ਹੀ ਜਿਹੀ, ਜਦੋਂ ਸੁੱਕਣ ਤੋਂ ਬਾਅਦ 'ਚੋਂ ਨਾ ਦਸਤਾਰ ਆਪਣੀ ਜਗ੍ਹਾ 'ਤੇ ਆਕੜ ਜਾਂਦੀ ਹੈ। ਹੁਣ ਤੁਸੀਂ ਪੇਚਾਂ ਨੂੰ ਥੋੜ੍ਹਾ ਜਿਹਾ 3D ਵੀ ਕਰ ਸਕਦੇ ਹੋ ਹਰ ਇੱਕ ਹਿੱਸੇ ਤੋਂ, ਤਾਂ ਜੋ ਤੁਹਾਡੇ ਜਿਹੜੇ ਪੇਚ ਨੇ ਇਹ ਜ਼ਿਆਦਾ ਵਧੀਆ ਢੰਗ ਨਾਲ ਦਿਖਣ ਤੁਹਾਨੂੰ, ਠੀਕ ਹੈ। ਹੁਣ ਦੇਖੋ ਜਦੋਂ ਅਸੀਂ ਕਰਾਂਗੇ ਚੌਰਸ ਚੌਰਸ ਲੜ ਬਣ ਜਾਣੇ ਨੇ ਸਾਡੇ। ਹੁਣ ਦੇਖਣ ਵਾਲੇ ਨੂੰ ਸਮਝ ਨਹੀਂ ਆਉਣਾ ਕਿ ਅਸਲੀਅਤ 'ਚ ਪੇਚਾਂ ਨਾਲ ਹੋਇਆ ਕੀ ਆ, ਠੀਕ ਹੈ ਜੀ। ਤੇ ਮੋਰਨੀ ਦਸਤਾਰ 'ਚ ਸਜਾਉਣ ਵਾਲਾ ਬੰਦਾ ਮੈਂ ਪਹਿਲਾਂ ਹੀ ਹੋਊਂਗਾ ਮੈਨੂੰ ਲੱਗਦਾ ਇਹ ਸ਼ੇਪ ਦੇ ਵਿੱਚ, ਤੇ ਜਿਹੜਾ ਤੁਹਾਨੂੰ ਪੂਰੀ ਡੀਪਲੀ ਇਸ ਦਸਤਾਰ ਨੂੰ ਸਮਝਾ ਰਿਹਾ ਸਟੈਪ ਬਾਏ ਸਟੈਪ। ਦੇਖੋ ਦਸਤਾਰ ਨੂੰ ਤੁਸੀਂ ਇਸ ਪੱਲੇ ਨੂੰ ਦੋਨਾਂ ਸਾਈਡਾਂ ਤੋਂ 3D ਕਰਨਾ ਆ। ਕੋਈ ਵੀ ਪੱਲਾ ਇੱਦਾਂ ਨਾ ਰਹਿ ਜਾਵੇ ਕਿ ਤੁਸੀਂ ਉੱਪਰੋਂ 3D ਕਰਤਾ ਨੀਚੋਂ ਨਾ ਕੀਤਾ ਹੋਵੇ, ਜਾਂ ਨੀਚੋਂ ਕਰਤਾ ਹੋਵੇ ਤਾਂ ਉੱਪਰੋਂ ਨਾ ਕੀਤਾ ਹੋਵੇ। ਇਹਦੇ ਨਾਲ ਤੁਹਾਡੀ ਦਸਤਾਰ ਜਿਹੜੀ ਲੁੱਕ 'ਤੇ ਫਰਕ ਪੈ ਜਾਣਾ ਆ। ਤੁਸੀਂ ਹਰ ਇੱਕ ਪੱਲੇ ਨੂੰ ਉੱਪਰਲੀ ਅਤੇ ਨਿਚਲੀ ਸਾਈਡ ਤੋਂ ਜਦੋਂ 3D ਕਰ ਦੋਗੇ ਤਾਂ ਤੁਹਾਡੇ ਪੇਚ ਆ ਜਿਹੜੇ ਉਹ ਬੜੇ ਵਧੀਆ ਢੰਗ ਨਾਲ ਦਿਖਣਗੇ, ਤੁਹਾਨੂੰ 3D ਦਿਖਣਗੇ। ਤੇ ਮੇਰੇ ਵੀਰੋ, ਜਿਹੜਾ ਅਸੀਂ ਚੈਲੰਜ ਸ਼ੁਰੂ ਕੀਤਾ 75 ਦਿਨ ਲਗਾਤਾਰ ਨਵੀਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ, ਇਹਦੇ ਲਈ ਮੇਰੇ ਵੀਰੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਆਪਾਂ ਬਹੁਤ ਜ਼ਿਆਦਾ ਨਵੀਆਂ ਸਟਾਈਲ ਦੀਆਂ ਦਸਤਾਰਾਂ ਸਿਖਾਉਣੀਆਂ ਨੇ ਤੁਹਾਨੂੰ। ਤੇ ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ ਤਾਂ ਤੁਹਾਨੂੰ ਆਟੋਮੈਟਿਕਲੀ ਨੋਟੀਫਿਕੇਸ਼ਨਾਂ ਪਹੁੰਚ ਜਿਆ ਕਰਨੀ ਜਦੋਂ ਵੀ ਮੈਂ ਕਿਸੇ ਵੀ ਦਸਤਾਰ ਦਾ ਟਿਊਟੋਰੀਅਲ ਪਾਇਆ ਕਰੂੰਗਾ। ਤੇ ਮੇਰੇ ਵੀਰੋ ਕੋ ਲਾਈਕ ਕਰਕੇ ਵੀਡੀਓ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਦਸਤਾਰਾਂ ਕਿਹੋ ਜਿਹੀਆਂ ਲੱਗਦੀਆਂ ਨੇ ਸਾਡੀਆਂ। ਤੇ ਜੇ ਤੁਹਾਨੂੰ ਕੋਈ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਉਹ ਵੀ ਪੁੱਛ ਸਕਦੇ ਹੋ ਤੇ ਦੱਸ ਸਕਦੇ ਹੋ ਸਾਨੂੰ। ਹੁਣ ਅਸੀਂ ਕਲਗੀ ਵਾਲਾ ਲੜ ਲਾਣਾ ਤੇ ਇਹਨੂੰ ਗਿੱਲਾ ਕੀਤਾ, ਗਿੱਲਾ ਕਰਕੇ ਚੰਗੀ ਤਰ੍ਹਾਂ ਖੋਲ੍ਹ ਲੈਣਾ ਪਿੱਛੋਂ ਜੀ ਤੇ ਦੋਨਾਂ ਸਾਈਡਾਂ ਤੋਂ ਅੰਦਰ ਨੂੰ ਫੋਲਡ ਕਰਨਾ ਹੈ, ਜਿੱਦਾਂ ਤੁਹਾਨੂੰ ਦਿਖਾਇਆ ਜਾ ਰਿਹਾ। ਇਸ ਤੋਂ ਬਾਅਦ 'ਚ ਤੁਸੀਂ ਇਸ ਪੱਲੇ ਨੂੰ ਇਹ ਆਪਣੀ ਜਗ੍ਹਾ ਤੇ ਟਿਕਾ ਲੈਣਾ ਹੈ ਤੇ ਫਿਰ ਦੇਖਣਾ ਹੈ ਕਿ ਜੇ ਤੁਸੀਂ ਇਸ ਪੇਚ ਨੂੰ ਜ਼ਿਆਦਾ ਖੋਲ੍ਹ ਲਿਆ ਤਾਂ ਇੱਕ ਸਾਈਡ ਤੋਂ ਅੰਦਰ ਨੂੰ ਫੋਲਡ ਕਰ ਦੇਣਾ ਲੜ ਨੂੰ, ਜੇ ਬਰਾਬਰ ਆ ਤਾਂ ਦੋਨਾਂ ਸਾਈਡਾਂ ਤੋਂ ਸਾਫ਼ ਕਰਕੇ ਸਿੱਧਾ ਕਰਕੇ ਲਗਾ ਦੇਣਾ ਹੈ। ਦੇਖੋ ਅਸੀਂ ਬਰਾਬਰ ਬਰਾਬਰ ਜੇ ਖੋਲ੍ਹਿਆ ਸੀ ਪਹਿਲਾਂ, ਇਸ ਲਈ ਇਸ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇਸ ਤਰੀਕੇ ਨਾਲ ਲਗਾ ਲੈਣਾ ਹੈ ਤੇ ਇਹਨੂੰ ਕਲਗੀ ਗੋਲ ਘੁਮਾ ਕੇ ਐਕਸ ਬਣਾ ਕੇ ਰੱਖ ਲੈਣਾ ਹੈ। ਦੇਖੋ ਸੱਜੇ ਵਾਲਾ ਹਿੱਸਾ ਖੱਬੇ ਪਾਸੇ ਚੱਲ ਜਾਣਾ ਹੈ, ਖੱਬੇ ਵਾਲਾ ਸੱਜੇ ਪਾਸੇ ਚੱਲ ਜਾਣਾ ਹੈ। ਐਨ ਸੈਂਟਰ ਦੇ ਵਿੱਚ ਐਨ ਨੱਕ ਦੀ ਸੀਧ ਦੇ ਹਿਸਾਬ ਨਾਲ ਤੁਸੀਂ ਪਿੰਨ ਲਗਾਉਣੀ ਹੈ। ਪਿੰਨ ਥੋੜ੍ਹੀ ਜਿਹੀ ਨੀਚੇ ਨੂੰ ਤੇ ਥੋੜ੍ਹੀ ਜਿਹੀ ਖੱਬੇ ਪਾਸੇ ਨੂੰ ਟੇਢੀ ਲਗਾਇਓ ਤਾਂ ਜੋ ਆਪਣੀ ਕਲਗੀ ਹੈ ਜਿਹੜੀ ਆਪਣੀ ਜਗ੍ਹਾ 'ਤੇ ਟਿਕ ਸਕੇ। ਫਿਰ ਜਿੰਨੀ ਕੁ ਲੋੜ ਆ ਉਨੀ ਕੁ ਕਲਗੀ ਖੋਲ੍ਹ ਲੈਣੀ ਹੈ। ਖੋਲ੍ਹ ਕੇ ਧਾਗੇ ਵਾਲੇ ਹਿੱਸੇ ਨੂੰ ਅੰਦਰ ਕਰ ਦੇਣਾ ਹੈ ਕਿ ਉਹ ਬਾਹਰ ਨਾ ਦਿਖੇ, ਉਹ ਨਹੀਂ ਤਾਂ ਚੰਗਾ ਨਹੀਂ ਲੱਗਦਾ ਹੁੰਦਾ ਦਿਖਦਾ ਹੋਇਆ। ਤੇ ਕਲਗੀ ਨੂੰ ਸਿਰ 'ਤੇ ਵਿਛਾ ਕੇ ਬਾਕੀ ਬਚਦੇ ਕੱਪੜੇ ਨੂੰ ਤੁਸੀਂ ਅੰਦਰ ਕਰ ਦੇਣਾ ਹੈ। ਦੇਖੋ ਐਨ ਮੈਂ ਪਹਿਲਾਂ ਸੈਂਟਰ ਦੇ ਵਿੱਚ ਲਗਾ ਰਿਹਾ ਕਲਗੀ ਵਾਲੇ ਲੜ ਨੂੰ, ਫਿਰ ਲੈਫਟ ਸਾਈਡ 'ਤੇ ਲੈ ਗਿਆ ਹੋਇਆ। ਉੱਪਰਲੀ ਸਾਈਡ 'ਤੇ ਤੁਸੀਂ 2-3 ਪਿੰਨਾਂ ਲਗਾ ਸਕਦੇ ਹੋ ਤੇ ਉਸ ਤੋਂ ਪਹਿਲਾਂ ਸਿਲਾਈ ਦੀ ਹੈਲਪ ਨਾਲ ਤੁਸੀਂ ਕਲਗੀ ਵਾਲੇ ਪੇਚ ਨੂੰ ਚੰਗੀ ਤਰ੍ਹਾਂ ਅੰਦਰ ਕਰ ਦਿਓ। ਤੇ ਮੇਰੇ ਵੀਰੋ ਵਧੀਆ ਲੱਗਦੀ ਹੁੰਦੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਉੱਪਰ ਤੁਸੀਂ 2-3 ਪਿੰਨਾਂ ਲਗਾ ਲੈਣੀਆਂ ਨੇ ਤੇ ਇਸ ਜਗ੍ਹਾ ਤੋਂ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਸਿਲਾਈ ਦੀ ਹੈਲਪ ਨਾਲ। ਤੇ ਫਿਰ ਅਸੀਂ ਤੁਹਾਨੂੰ ਉੱਪਰਲੀ ਸਾਈਡ ਤੋਂ ਦਸਤਾਰ ਨੂੰ ਕੰਪਲੀਟ ਕਰਕੇ ਦਿਖਾਵਾਂਗੇ, ਸਿਰ ਨੂੰ ਢੱਕਣਾ ਦੱਸਾਂਗੇ। ਖੱਬੇ ਪਾਸੇ ਤੁਹਾਡਾ ਖੁੱਲ੍ਹਾ ਹਿੱਸਾ ਹੋਊਗਾ, ਸੱਜੇ ਪਾਸੇ ਬੰਦ ਹਿੱਸਾ ਹੋਊਗਾ। ਜਿਹੜੇ ਖੁੱਲ੍ਹੇ ਹਿੱਸੇ ਉਹਨਾਂ ਦੋਨਾਂ ਨੂੰ ਬਰਾਬਰ ਕਰਕੇ ਸਾਰੇ ਕੱਪੜੇ ਨੂੰ ਸਿਰ ਦੇ ਉੱਤੇ ਖੋਲ੍ਹ ਕੇ ਵਿਛਾ ਲੈਣਾ ਹੈ। ਵਿਛਾ ਕੇ ਫਿਰ ਅਸੀਂ ਦੋਨਾਂ ਸਾਈਡਾਂ ਤੋਂ ਬਰਾਬਰ ਕੱਪੜਾ ਅੰਦਰ ਕਰਾਂਗੇ। ਇੱਕ ਤਰ੍ਹਾਂ ਸਿਰ ਨੂੰ ਅਸੀਂ ਡਬਲ ਢੱਕ ਰਹੇ ਹਾਂ, ਡਬਲ ਕੱਪੜੇ ਨਾਲ ਢੱਕ ਰਹੇ ਹਾਂ। ਇਹਦੇ ਨਾਲ ਤੁਹਾਡਾ ਜਿਹੜਾ ਸਿਰ ਆ ਉਹ ਬੜੇ ਆਸਾਨੀ ਨਾਲ ਢੱਕਿਆ ਜਾਂਦਾ ਆ। ਪਲੱਸ ਜਿਹੜਾ ਤੁਹਾਡਾ base ਆ ਡਾਰਕ ਕਲਰ ਦਾ ਕੋਈ ਵੀ ਹੋਵੇ, ਉਹ ਤੁਹਾਡੀ ਦਸਤਾਰ ਦੇ ਕੱਪੜੇ 'ਚੋਂ ਝਾਤੀ ਨਹੀਂ ਮਾਰਦਾ ਹੈਗਾ। ਜਦੋਂ ਅਸੀਂ ਸਿੰਗਲ ਕੱਪੜੇ ਨਾਲ ਦਸਤਾਰ ਨਾਲ ਸਿਰ ਢੱਕਦੇ ਹਾਂ ਨਾ, ਤੇ ਉਹਨਾਂ ਨਾਲ ਕਈ ਵਾਰ ਡਾਰਕ ਕੱਪੜਾ ਵਿੱਚੋਂ ਝਾਤੀ ਮਾਰਨ ਲੱਗ ਜਾਂਦਾ, ਤਾਂ ਉਹ ਚੀਜ਼ ਤੁਹਾਡੀ ਦੂਰ ਹੋ ਜਾਂਦੀ ਹੈ ਜਦੋਂ ਆਪਾਂ ਸਿਰ ਨੂੰ ਡਬਲ ਢੱਕ ਦਿੰਦੇ ਹਾਂ। ਦੋਨਾਂ ਸਾਈਡਾਂ ਤੋਂ ਕੱਪੜਾ ਅੰਦਰ ਕਰਨ ਤੋਂ ਬਾਅਦ ਤੁਸੀਂ ਲੁੱਪੀ ਵਾਲਾ ਪੱਲਾ ਇਸ ਤਰੀਕੇ ਨਾਲ ਖਿੱਚ ਲੈਣਾ, ਦੋਨਾਂ ਸਾਈਡਾਂ ਤੋਂ ਖਿੱਚ ਕੇ ਕੱਪੜਾ ਅੰਦਰ ਕਰਨਾ ਹੈ। ਦੇਖ ਲੈਣਾ ਹੈ ਕਿ ਲੁੱਪੀ ਜ਼ਿਆਦਾ ਚੌੜੀ ਨਾ ਹੋਵੇ। ਫਿਰ ਜਿਹੜਾ ਕਲਗੀ ਵਾਲਾ ਪੇਚ ਹੈ ਇਹਨੂੰ ਚੰਗੀ ਤਰ੍ਹਾਂ ਖਿੱਚ ਕੇ ਲੁੱਪੀ ਵਾਲੇ ਪੱਲੇ ਦੇ ਅੰਦਰ ਕਰਨਾ ਹੈ ਦੋਨਾਂ ਸਾਈਡਾਂ ਤੋਂ। ਤੇ ਇਸੇ ਤਰੀਕੇ ਨਾਲ ਤੁਸੀਂ ਖੱਬੇ ਪਾਸੇ ਕਰਨਾ ਹੈ ਤੇ ਇੱਦਾਂ ਤੁਸੀਂ ਲੁੱਪੀ ਲਗਾਉਣੀ ਹੈ। ਲੁੱਪੀ ਤੁਹਾਡੀ ਜ਼ਿਆਦਾ ਚੌੜੀ ਨਹੀਂ ਹੋਣੀ ਚਾਹੀਦੀ, ਦੋਨਾਂ ਸਾਈਡਾਂ ਤੋਂ ਤੁਹਾਡੇ ਪੱਲੇ ਜਿਹੜੇ ਆ ਬਰਾਬਰ ਹੋਣੇ ਚਾਹੀਦੇ ਨੇ ਤੇ ਪਿੱਛੇ ਕਿਸੇ ਵੀ ਤਰੀਕੇ ਦਾ ਵਲਵਲੇਵਾ ਨਹੀਂ ਹੋਣਾ ਚਾਹੀਦਾ। ਤੇ ਜਿਹੜੇ ਰਹਿੰਦੇ ਖੁੰਦੇ ਵਲਵਲੇਵੇਂ ਹੋਣਗੇ ਉਹ ਅਸੀਂ ਸਿਲਾਈ ਦੀ ਹੈਲਪ ਨਾਲ ਦੂਰ ਕਰ ਸਕਦੇ ਹਾਂ। ਜੇ ਤੁਹਾਨੂੰ ਕੋਈ ਦਸਤਾਰ ਦੇ ਵਿੱਚ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਇਸ ਵਕਤ ਤੁਸੀਂ ਦੂਜੇ ਸ਼ੀਸ਼ੇ ਨਾਲ ਦੇਖ ਕੇ ਦਸਤਾਰ ਦੀ ਹਰ ਇੱਕ ਜਗ੍ਹਾ ਤੋਂ ਸਫਾਈ ਕਰ ਸਕਦੇ ਹੋ, ਜੇ ਤੁਹਾਡਾ ਮਨ ਹੋਵੇ ਦੇਖਣ ਦਾ, ਜੇ ਕੋਈ ਸ਼ੰਕਾ ਰਹਿ ਗਈ ਹੋਵੇ ਮਨ 'ਚ।
ਤੇ ਹੁਣ ਮੇਰੇ ਵੀਰੋ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਵੀ ਕਰਾਣੇ ਨੇ ਅਸੀਂ। ਤੇ ਹੁਣ ਅਸੀਂ ਦਿਖਾ ਦਿੰਦੇ ਹਾਂ ਜੀ ਤੁਹਾਨੂੰ ਦਸਤਾਰ ਫਰੰਟ ਤੋਂ ਜੀ। ਤੇ ਆਪਣੀ ਦਸਤਾਰ ਦੀ ਸ਼ੇਪ ਤੇ ਲੁੱਕ ਐਨ ਪਰਫੈਕਟ ਆ, ਗੋਲ ਸ਼ੇਪ ਦੇ ਵਿੱਚ ਮੋਰਨੀ ਦਸਤਾਰ ਆਪਣੀ। ਤੇ ਹੁਣ ਤੁਸੀਂ ਦੇਖੋ ਫਰੰਟ ਤੋਂ ਜੀ, ਦਸਤਾਰ ਆਪਣੀ ਪਰਫੈਕਟ ਆ, ਕਲਗੀ ਸੈਂਟਰ 'ਚ ਆ ਤੇ ਵੀ ਪ੍ਰੋਪਰ ਆ ਤੇ ਸਾਰੇ ਪੇਚ ਪਿੱਛੇ ਤੱਕ ਰਿਵਰਸ ਨੇ। ਤੇ ਖੱਬੇ ਪਾਸੇ ਦੇਖ ਸਕਦੇ ਹੋ ਸਿੱਧੇ ਲੜ ਜਾ ਰਹੇ ਨੇ ਪਿੱਛੇ ਤੱਕ, ਤੇ ਉੱਪਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਦੋਨਾਂ ਸਾਈਡਾਂ ਤੇ ਪੰਜ ਪੰਜ ਪੇਚ ਨੇ। ਤੇ ਹੁਣ ਰਾਈਟ ਸਾਈਡ ਤੋਂ। ਤੇ ਬਾਕੀ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਮੇਰੇ ਵੀਡੀਓ, ਤੇ ਲਾਈਕ ਕਰ ਦਿਓ ਵੀਡੀਓ ਨੂੰ, ਤੇ ਆਪਣੇ ਸੱਜਣਾ ਮਿੱਤਰਾਂ ਤੱਕ ਲਿੰਕ ਜਰੂਰ ਸ਼ੇਅਰ ਕਰ ਦਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਦਿਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵਾਂ ਸਟਾਈਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।